ਜੀ ਆਇਆ ਸੀ ਜੇ ਵੀ ਮੈਨੂੰ ਉਦੋਂ ਬਾਬਾ ਜੀ ਨਾਲ ਮੇਰਾ ਸੌਦਾ ਹੋ ਗਿਆ ਸੀ ਜੀ।
ਠੀਕ ਹੈ ਜੀ।
ਇਹ ਫਿਰ ਵੀਰ ਕਹਿੰਦਾ ਵੀ ਘੋੜਾ ਮੈਂ ਰੱਖਣਾ, ਮੈਂ ਵੀਰ ਜਵਾਨ ਹੋ ਗਈ ਹੁਣ ਤਾਂ ਬਾਬਾ ਜੀ ਨਾਲ, ਵੀ ਜੇ ਕਦੇ ਉਹਨਾਂ ਦਾ ਮਨ ਬਣਿਆ ਦੇਣ ਦਾ ਵੀ ਫਿਰ ਮੈਂ ਕਿਹਾ ਤੁਹਾਨੂੰ ਲੈ ਕੇ ਦੇ ਦਾਂਗੇ।
ਮਹਿੰਗੀਆਂ ਘੋੜੀਆਂ, ਚੰਗੀਆਂ ਘੋੜੀਆਂ ਤਾਂ ਕੋਈ ਘੋੜਾ ਵੀ ਪ੍ਰੋਡਿਊਸ ਕਰ ਦੂ। ਪਤਾ ਤਾਂ ਉਦੋਂ ਲੱਗਦਾ ਵੀਰੇ ਜਦੋਂ ਛੋਟੇ ਘੱਟ ਬਜਟ ਵਾਲੀਆਂ ਘੋੜੀਆਂ ਤੇ ਘੋੜਾ ਚੰਗਾ ਪ੍ਰੋਡਿਊਸ ਕਰੇ। ਕੁਝ ਐਵੇਂ ਦੇ ਯਾਰ ਦੋਸਤ ਨੇ, ਉਹਨਾਂ ਦੀ ਸਿਰਫ ਸੋਚ ਹੁੰਦੀ ਆਪਾਂ ਇਹਨੂੰ ਕਿਵੇਂ ਇਹਦੀਆਂ ਜੜ੍ਹਾਂ ਵੱਢੀਏ।
ਨਾਭੇ ਮਿੱਤਰੀ ਸੀ ਜੀ ਸਾਡੇ ਐਸ ਐਚ ਓ ਗੁਰਮੀਤ ਸਿੰਘ, ਉਹ ਕਹਿੰਦੇ ਵੀ ਘੋੜੀ ਤੇ ਕੋਈ ਬੈਠ ਨਹੀਂ ਸਕਦਾ ਇਹਦੇ ਤੇ, ਉਸ ਘੋੜੀ ਤੇ ਚੜੇ ਸੀ ਜੀ ਸ਼ਰਤ ਲਾ ਕੇ, ਚੜ੍ਹ ਕੇ ਤੋਰੀ ਵੀ ਤੇ ਲਗਾਮ ਵੀ ਕੱਢਤਾ ਸੀ।
ਜਾਫਰ ਸ਼ੈ ਕੀ ਆ, ਇਹ ਤਾਂ ਆਪਾਂ ਨੂੰ ਘੋੜੇ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਜਾਫਰ ਪੰਜਾਬ ਪਹੁੰਚ ਗਿਆ ਬਈ ਜੇਵੀ ਸਟੱਡ ਫਾਰਮ ਤੇ ਜ਼ਿਲ੍ਹੇ ਪਟਿਆਲੇ ਦੇ ਵਿੱਚ। ਬਹੁਤ ਬਹੁਤ ਮੁਬਾਰਕਾਂ ਨੇ ਬਾਈ ਜਤਿੰਦਰ ਵਿਰਕ ਨੂੰ, ਕਿਉਂਕਿ ਇਸ ਤੋਂ ਪਹਿਲਾਂ ਘੋੜਾ ਇਹ ਰਾਜਸਥਾਨ ਚਲਿਆ ਗਿਆ ਸੀ, ਬਾਈ ਦੀਪ ਸਾਂਗਣ ਤੋਂ ਬਾਬਾ ਬਾਲਕ ਦਾਸ ਜੀ ਲੈ ਗਏ ਸੀ, ਤੇ ਬਾਈ ਨੇ ਹੁਣ ਫੇਰ ਦੁਬਾਰਾ ਘੋੜਾ ਜਿਹੜਾ ਉਹ ਪੰਜਾਬ ਦੇ ਵਿੱਚ ਲੈ ਆਂਦਾ ਤੇ ਬਹੁਤ ਚੰਗਾ ਪ੍ਰੋਡਿਊਸਰ ਘੋੜਾ ਬਾਈ। ਇਹਦੀ ਤੁਸੀਂ ਗਰਦਨ ਦੇਖ ਲਓ ਸਾਹਮਣੇ, ਇਹਦੀ ਫੇਸ ਕੁਆਲਿਟੀ ਦੇਖ ਲਓ, ਕੰਨ ਦੇਖ ਲਓ, ਜੋ ਇਹ ਆਪ ਆ ਉਹੀ ਇਹਨੇ ਬੱਚਿਆਂ ਦੇ ਵਿੱਚ ਪੈਦਾ ਕੀਤਾ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਆ ਮੈਂ ਫੋਟੋ ਦਿਖਾਉਣ ਲੱਗਿਆ, ਇਹ ਦੱਸਿਓ ਵੀ ਜਾਫਰ ਦੀ ਕਿਹੜੇ ਮੇਲੇ ਦੀ ਲੱਗਦੀ ਹੈ ਤੁਹਾਨੂੰ? ਘੋੜਾ ਪ੍ਰੇਮੀਆਂ ਨੂੰ ਤਕਰੀਬਨ ਪਤਾ ਹੀ ਹੋਣਾ, ਪਰ ਫਿਰ ਵੀ ਦੱਸਿਓ ਜ਼ਰੂਰ। ਜੋ ਗਰਦਨ, ਜੋ ਇਹਦਾ ਫੇਸ ਆ, ਉਹ ਬਹੁਤ ਘੱਟ ਦੇਖਣ ਨੂੰ ਮਿਲਦਾ ਯਾਰ, ਤੇ ਉਹੀ ਚੀਜ਼ਾਂ ਇਹਨੇ ਆਪਦੇ ਬੱਚਿਆਂ ਦੇ ਵਿੱਚ ਵੀ ਦਿੱਤੀਆਂ ਨੇ। ਤੇ ਇਸ ਵਾਰ ਨਾਭਾ ਮੰਡੀ ਗਿਆ ਤੇ ਸਾਹਮਣੇ ਦਾ ਪੁੱਤ ਦੇਖੋ, ਅਜੇ ਦੋ ਦੰਦ ਲੱਗਿਆ, ਬਿਲਕੁਲ ਐਨ ਤਣ ਕੇ ਖੜਿਆ, ਆਪਦੇ ਪਿਓ ਦੀ ਬਿਲਕੁਲ ਫੋਟੋ ਕਾਪੀ ਹੋਆ। ਆ ਤੁਹਾਨੂੰ ਹੋਰ ਫੋਟੋਆਂ ਵੀ ਮੈਂ ਦਿਖਾਉਣਾ, ਘੋੜੀਆਂ ਵਛੇਰੇ ਜਿੰਨੇ ਵੀ ਇਹਦੇ ਤਿਆਰ ਹੋਇਆ, ਬਿਲਕੁਲ ਐਨ ਸੋਹਣੇ ਮੱਥੇ ਪਟੇ ਦੇ, ਚੰਗੇ ਬਾਡੀ ਸਟਰਕਚਰ ਦੇ ਤੇ ਸੋਹਣੀਆਂ ਗਰਦਨਾਂ ਦੇ, ਤੇ ਫੇਸ ਕੁਆਲਿਟੀ ਬਹੁਤ ਸੋਹਣੀ ਦਿੰਦਾ ਆਪਦੇ ਬੱਚਿਆਂ ਦੇ ਵਿੱਚ। ਇਹ ਬਹੁਤ ਚੰਗੇ ਬੱਚੇ ਪੈਦਾ ਕੀਤੇ ਨੇ। ਜੇ ਮੈਂ ਕੁਛ ਕੁ ਦੇ ਨਾਂ ਲਵਾਂ ਜਿਹੜੇ ਅੱਜ ਚੰਗੇ ਘੋੜੇ ਤੇ ਘੋੜੀਆਂ ਬਣੇ ਖੜ੍ਹੇ ਆ ਤੇ ਕਈ ਸ਼ੋਅ ਜਿੱਤੇ ਆ, ਤੇ ਉਹਨਾਂ ਚੋਂ ਇੱਕ ਘੋੜਾ ਜੀ ਮਾਲਵਾ ਕਿੰਗ, ਉਹ ਵੀ ਬਹੁਤ ਚੰਗਾ ਘੋੜਾ ਜੋ ਕਿ ਜਾਫਰ ਦਾ ਬੱਚਾ, ਰੁਸਤਮ, ਮਾਨ ਸਾਹਿਬ, ਅਰਜਨ, ਕਿੰਗ, ਤੇ ਘੋੜੀਆਂ ਵੀ ਬਹੁਤ ਚੰਗੀਆਂ ਵਛੇਰੀਆਂ ਪੈਦਾ ਕੀਤੀਆਂ ਨੇ। ਅਕੀਰਾ, ਜੀਨਤ, ਤਕਦੀਰ, ਨੂਰ, ਕਾਜਲ, ਰੂਪ, ਬਹੁਤ ਸੋਹਣੀਆਂ ਸੋਹਣੀਆਂ ਵਛੇਰੀਆਂ ਇਸ ਨੇ ਪੈਦਾ ਕੀਤੀਆਂ ਨੇ ਜੀ। ਬਰੀਡਿੰਗ ਦੇ ਵਿੱਚ ਜਾਫਰ ਦੀ ਪੂਰੀ ਤੂਤੀ ਬੋਲਦੀ ਰਹੀ ਆ। ਤੇ ਬਾਈ ਜਤਿੰਦਰ ਨੇ ਇੱਕ ਨੁਕਰਾ ਵੀ ਰੱਖਿਆ ਹੋਇਆ। ਬਾਈ ਨੇ ਵਛੇਰਾ ਲਿਆ ਸੀ ਬਾਈ ਦੀਪ ਤੋਂ, ਸਾਂਗਣ ਤੋਂ। ਆ ਸਾਹਮਣੇ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਵਛੇਰਾ ਹੋ ਗਿਆ ਜੀ ਇਹ ਚਾਰ ਦੰਦ ਤੇ ਬਾਦਲਗੜ੍ਹ ਵਾਲੇ ਘੋੜੇ ਦਾ ਬੱਚਾ। ਬਾਕੀ ਦੀ ਪੂਰੀ ਡਿਟੇਲ ਆਪਾਂ ਬਾਈ ਜਤਿੰਦਰ ਤੋਂ ਹੀ ਲਵਾਂਗੇ। ਤੇ ਮੋਟੇ ਮੋਟੇ ਜੇ ਤੁਹਾਨੂੰ ਮੈਂ ਇੱਕ ਵਾਰ ਝਾਤੀ ਮਰਵਾ ਦਾਂ ਇਸ ਤੇ, ਤੇ ਕੱਦ ਵਿੱਡ ਬਹੁਤ ਹੈ ਇਹਦਾ। ਇਸ ਟਾਈਮ ਇਹਦਾ ਉਣਹੱਤਰ ਇੰਚ ਕੱਦ ਹੋ ਗਿਆ ਬਾਈ, ਬਾਕੀ ਇਹ ਨਾ ਕਹੋ ਵੀ ਵੀਰ ਹੋਰੀ ਨੇੜੇ ਖੜੇ ਨੇ ਤੇ ਘੋੜੇ ਦਾ ਕੱਦ ਛੋਟਾ ਲੱਗਦਾ, ਕਿਉਂਕਿ ਜਿਹੜੇ ਬਾਈ ਦੀਪ ਸੰਘਣ ਨੂੰ ਜਾਣਦੇ ਆ, ਪਤਾ ਹੀ ਆ ਸਾਰਿਆਂ ਨੂੰ ਕਿ ਬਾਈ ਦਾ ਕੱਦ ਕਿੱਡਾ ਵੱਡਾ। ਇੰਟਰਵਿਊ ਦੇ ਵਿੱਚ ਵੀਰ ਨਾਲ ਵੀ ਤੁਹਾਡੀ ਆਪਾਂ ਗੱਲਬਾਤ ਕਰਾਵਾਂਗੇ, ਕਿਉਂਕਿ ਔਸਕਰਾ ਜਦੋਂ ਬਸ਼ੇਰਾ ਸੀ ਤਾਂ ਵੀਰ ਕੋਲੋਂ ਹੀ ਆਇਆ ਉਹ, ਤੇ ਜਾਫਰ ਵੀ ਛੇ ਸਾਲ ਬਾਈ ਦੀਪ ਸੰਘਣ ਦੇ ਕੋਲ ਹੀ ਰਿਹਾ। ਬਹੁਤ ਵੱਡਾ ਤਜਰਬਾ ਬਾਈ ਨੂੰ ਤੇ ਚੋਟੀ ਦੇ ਘੋੜੇ ਘੋੜੀਆਂ ਬਾਈ ਕੋਲ ਰਹੇ ਆ। ਬਾਕੀ ਔਸਕਰ ਤੁਹਾਨੂੰ ਪਤਾ ਹੀ ਵੀ ਬਹੁਤ ਚੰਗੀ ਖਾਨਦਾਨੀ ਦਾ, ਗੁਲਜ਼ਾਰ ਦਾ ਪੋਤਾ ਆ ਗਿਆ। ਜਿਹੜਾ ਬਾਦਲਗੜ੍ਹ ਵਾਲਾ ਘੋੜਾ ਉਹ ਵੀ ਬਹੁਤ ਮਸ਼ਹੂਰ ਰਿਹਾ ਬਈ, ਤੇ ਹੁਣ ਵੀ ਬਹੁਤ ਚੰਗੀ ਬਰੀਡ ਪੈਦਾ ਕਰ ਰਿਹਾ ਉਹ, ਤੇ ਉਹਦਾ ਇੱਕ ਬਹੁਤ ਹੀ ਰਿਫਾਈਨ ਬੱਚਾ ਮੈਂ ਕਹਿ ਸਕਦਾ। ਸਾਹਮਣੇ ਦੀ ਗਰਦਨ, ਇਹਦੇ ਕੰਨ ਬਹੁਤ ਸੋਹਣੇ ਨੇ। ਤੇ ਆਜੋ ਹੁਣ ਤੁਹਾਡੀ ਮੈਂ ਬਾਈ ਜਤਿੰਦਰ ਤੇ ਬਾਈ ਦੀਪ ਦੇ ਨਾਲ ਗੱਲਬਾਤ ਕਰਾਉਣਾ, ਤੇ ਇੰਟਰਵਿਊ ਦੇ ਵਿੱਚ ਸਾਰੀ ਡਿਟੇਲ ਲਵਾਂਗੇ ਬਾਈ ਹੋਰਾਂ ਕੋਲ ਜੋ ਵੀ ਘੋੜੇ ਰੱਖੇ ਹੋਏ ਆ, ਤੇ ਦੁੱਲੇ ਬਾਰੇ ਵੀ ਬਾਈ ਨੂੰ ਆਪਾਂ ਦੀਪ ਨੂੰ ਜ਼ਰੂਰ ਪੁੱਛਾਂਗੇ। ਵੀਡੀਓ ਨਾਲ ਬਣੇ ਰਹੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ। ਆਜੋ ਹੁਣ ਕਰਦੇ ਹਾਂ ਬਾਈ ਹੋਰਾਂ ਨਾਲ ਆਪਾਂ ਗੱਲਬਾਤ। ਲਓ ਵੀ ਮਿੱਤਰੋ, ਅੱਜ ਪਹੁੰਚੇ ਆਪਾਂ ਜੇਵੀ ਸਟੱਡ ਫਾਰਮ ਤੇ, ਕਰੀਮ ਨਗਰ, ਚਿੱਚੜਵਾਲਾ, ਜ਼ਿਲ੍ਹਾ ਪਟਿਆਲਾ, ਤੇ ਆਪਣੇ ਨਾਲ ਬਾਈ ਹਰਦੀਪ ਸਿੰਘ ਗਰੇਵਾਲ। ਜੇ ਮੈਂ ਆਖਾਂ ਬਾਈ ਦੀਪ ਸੰਘਣ ਦਾ ਸਾਰੇ ਭਰਾ ਜਾਣਦੇ ਆ। ਬਾਈ ਕੋਲ ਬਹੁਤ ਚੋਟੀ ਚੋਟੀ ਦੇ ਘੋੜੇ ਰਹੇ ਆ, ਤੇ ਹੁਣ ਵੀ ਆਪਾਂ ਐਟ ਪ੍ਰੈਜ਼ੈਂਟ ਦੀ ਗੱਲ ਕਰੀਏ ਤਾਂ ਦੁੱਲਾ ਬਾਈ ਕੋਲੇ ਆਲ ਇੰਡੀਆ ਚੈਂਪੀਅਨ, ਸਾਰੇ ਸ਼ੋਆਂ ਨੂੰ ਵਿਨ ਕਰਨ ਵਾਲਾ, ਤੇ ਨਾਲ ਬਾਈ ਜਤਿੰਦਰ ਵਿਰਕ ਵੀਰ ਕੋਲ ਦੋ ਘੋੜੇ ਆ ਜਿਹੜੇ ਆਪਾਂ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੇ ਆ ਤੇ ਇਹਨਾਂ ਬਾਰੇ ਗੱਲਬਾਤ ਕਰਨੀ ਆ, ਇੱਕ ਨੁਕਰਾ ਤੇ ਦੂਜਾ ਮਾਰਵਾੜੀ। ਜਾਫਰ ਘੋੜੇ ਨੂੰ ਸਾਰੇ ਜਾਣਦੇ ਆ ਜੀ, ਪ੍ਰਭਾਤ ਦੇ ਪੁੱਤ ਨੂੰ, ਜਿਹਨੇ ਟੌਪ ਦੀ ਬਰੀਡ ਪੈਦਾ ਕੀਤੀ ਆ। ਬਾਈ ਦੀਪ ਸੰਘਣ ਕੋਲੋਂ ਹਰਿਆਣੇ ਤੋਂ ਇੱਕ ਵਾਰ ਰਾਜਸਥਾਨ ਚਲਿਆ ਗਿਆ ਸੀ ਬਾਬਾ ਬਾਲਕ ਦਾਸ ਜੀ ਕੋਲੇ, ਫੇਰ ਦੁਬਾਰਾ ਉਸ ਘੋੜੇ ਨੂੰ ਲੈ ਕੇ ਆਇਆ, ਆਪਣੇ ਪੰਜਾਬ ਦੇ ਵਿੱਚ ਆ ਗਿਆ, ਜ਼ਿਲ੍ਹੇ ਪਟਿਆਲੇ ਦੇ ਵਿੱਚ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀਰ ਜੀ ਬਹੁਤ ਬਹੁਤ ਸਵਾਗਤ।
ਹੋਰ ਬਾਈ ਜੀ ਠੀਕ ਹੋ ਜੀ?
ਐਨ ਵਧੀਆ ਵੀਰੇ, ਤੁਸੀਂ ਦੱਸੋ?
ਤੇ ਪਹਿਲਾਂ ਤਾਂ ਬਾਈ ਜਤਿੰਦਰ ਵਧਾਈਆਂ ਤੁਹਾਨੂੰ, ਤੁਸੀਂ ਇੱਕ ਜਿਹੜਾ ਨਿਆਬ ਹੀਰਾ ਸੀ ਬਾਈ ਕੋਲੋਂ ਮਤਲਬ ਰਾਜਸਥਾਨ ਚਲਿਆ ਗਿਆ ਤੇ ਫੇਰ ਦੁਬਾਰਾ ਤੁਸੀਂ ਪੰਜਾਬ ਦੀ ਝੋਲੀ ਪਾਇਆ
ਵੀਰੇ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਇਸ ਚੀਜ਼ ਦੀਆਂ
ਜੀ। ਤੇ ਬਾਈ ਫਿਰ ਕੀ ਸੋਚ ਕੇ ਮਤਲਬ ਦੁਬਾਰਾ ਜਾਫਰ ਆਪਾਂ ਲੈ ਆਏ ਆਪਣੇ ਪੰਜਾਬ
ਵੀਰੇ? ਆਪਣਾ ਮੇਨ ਕਾਰਨ ਤਾਂ ਇਹ ਸੀ ਕਿ ਜਾਫਰ ਬਹੁਤ ਸੋਹਣਾ ਪ੍ਰੋਡਿਊਸ ਕੀਤਾ ਆਪਣੇ ਪੰਜਾਬ ਹਰਿਆਣਾ 'ਚ, ਸਾਰਿਆਂ ਨੂੰ ਹੀ ਪਤਾ, ਜਾਣੀ ਕਿ ਪੰਜਾਬ ਹਰਿਆਣਾ ਛੱਡੋ, ਪੂਰੇ ਆਲ ਓਵਰ ਇੰਡੀਆ 'ਚ ਹੀ ਪਤਾ ਘੋੜੇ ਬਾਰੇ।
ਠੀਕ ਹੈ ਬਾਈ।
ਬਹੁਤ ਸੋਹਣਾ ਪ੍ਰੋਡਿਊਸ ਕੀਤਾ, ਇਸ ਕਰਕੇ ਆਪਾਂ ਹੀ ਵਾਪਸ ਲਿਆਂਦਾ ਇਹ ਘੋੜਾ।
ਠੀਕ ਹੈ ਬਾਈ। ਤੇ ਮੈਂ ਇਸ ਪਹਿਲਾਂ ਪੁਸ਼ਕਰ ਗਿਆ, ਬਾਬਾ ਜੀ ਵੀ ਕਹਿੰਦੇ ਸੀ ਵੀ ਜਿਵੇਂ ਤੂਫਾਨ ਲਾਈਨ, ਅਲੀਸ਼ਾਨ ਲਾਈਨ ਤੇ ਕਹਿ ਲਈਏ ਆਪਾਂ ਹਨਾ, ਵੀ ਬਹੁਤ ਟੌਪ ਦੇ ਬੱਚੇ ਪੈਦਾ ਕੀਤੇ ਨੇ, ਬਹੁਤ ਚੰਗਾ ਕੰਬੀਨੇਸ਼ਨ ਬੈਠ।
ਹਾਂਜੀ, ਬਹੁਤ ਸੋਹਣਾ, ਜਾਣੀ ਕਿ ਬਹੁਤ ਟੌਪ ਦਾ ਰਿਜ਼ਲਟ ਆਇਆ ਜੀ ਘੋੜੇ ਦਾ ਹੁਣ ਤੱਕ।
ਠੀਕ ਹੈ ਬਾਈ।
ਹਾਂਜੀ।
ਆਪਣੇ ਕੋਲ ਆਏ ਨੂੰ ਕਿੰਨਾ ਕੁ ਸਮਾਂ ਹੋ ਗਿਆ ਬਾਈ ਘੋੜੇ ਨੂੰ?
ਵੀਰੇ ਆਪਣੇ ਕੋਲ ਆਏ ਨੂੰ ਤਾਂ ਹਜੇ ਸਿਰਫ ਦੋ ਮਹੀਨੇ ਹੀ ਹੋਇਆ।
ਦੋ ਮਹੀਨੇ ਹੋਏ।
ਹਾਂਜੀ ਵੀਰੇ।
ਠੀਕ ਆ। ਤੇ ਬਾਈ ਕੋਲ ਪਹਿਲਾਂ ਕਾਫੀ ਟਾਈਮ ਰਿਹਾ ਉਹ?
ਹਾਂਜੀ, ਬਾਈ ਕੋਲ ਤਾਂ ਪੰਜ ਛੇ ਸਾਲ ਦੇ ਕਰੀਬ ਰਹਿ ਕੇ ਗਿਆ ਇੱਥੇ ਸਾਂਗਣ ਪਿੰਡ ਦੀਪ ਵੀਰੇ ਕੋਲ।
ਠੀਕ ਹੈ ਵੀਰੇ।
ਤੇ ਹੁਣ ਦੀ ਆਪਾਂ ਐਟ ਪ੍ਰੈਜ਼ੈਂਟ ਦੀ ਬਾਈ ਦੀ ਡਿਟੇਲ ਦੀ ਗੱਲ ਕਰੀਏ, ਸਟੱਡ ਸਰਵਿਸ ਓਪਨ ਕਰਤੀ ਬਾਈ ਉਹਨੇ?
ਹਾਂਜੀ ਵੀਰੇ, ਸਟੱਡ ਸਰਵਿਸ ਓਪਨ ਹੈ ਵੀਰੇ।
ਠੀਕ ਹੈ ਬਾਈ।
ਤੇ ਆਪ ਤਾਂ ਜਾਫਰ ਪ੍ਰਭਾਤ ਦਾ ਹੀ ਸਾਰਿਆਂ ਨੂੰ ਤਕਰੀਬਨ ਪਤਾ। ਮਾਂ ਵੀਰੇ ਦੀ ਮਨੀ ਲਾਈਨ ਦੀ ਹੈ।
ਠੀਕ ਹੈ ਬਾਈ।
ਹਾਂਜੀ ਵੀਰੇ।
ਤੇ ਹੁਣ ਇਹਦੀ ਆਪਾਂ ਨੇ ਬਾਈ ਸਟੱਡ ਸਰਵਿਸ ਓਪਨ ਕਰਤੇ, ਫੀਸ ਕਿੰਨੀ ਰੱਖੀ ਹੈ ਬਾਈ?
ਵੀਰੇ ਇਹਦੀ ਫੀਸ ਰੱਖੀ ਆਪਾਂ ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ ਰੁਪਏ।
ਹਾਂਜੀ ਵੀਰੇ।
ਠੀਕ ਆ ਬਾਈ। ਇੱਕ ਆਪਾਂ ਸਟਾਰਟਿੰਗ ਜੀ ਦੱਸ ਦਈਏ ਬਾਈ, ਕਿਉਂਕਿ ਮੈਨੂੰ ਵੀ ਐਵੇਂ ਸੀ ਵੀ ਮੈਂ ਹਰਿਆਣੇ 'ਚ ਜਾ ਰਿਹਾ ਅੱਜ, ਕਿਉਂਕਿ ਦੀਪ ਬਾਈ ਤੋਂ ਅੱਠ ਦਸ ਕਿਲੋਮੀਟਰ ਦੀ ਫਰਕ ਆ ਆਪਣੇ ਪਿੰਡ ਦਾ, ਹਨਾ?
ਹਾਂਜੀ।
ਤੇ ਪੈ ਜਾਂਦਾ ਪਰ ਆਪਾਂ ਨੂੰ ਜ਼ਿਲ੍ਹਾ ਪਟਿਆਲਾ।
ਵੀਰੇ ਆਪਾਂ ਨੂੰ ਜ਼ਿਲ੍ਹਾ ਪਟਿਆਲਾ ਪੈਂਦਾ, ਆਪਣਾ ਪੰਜਾਬ ਦਾ ਲਾਸਟ ਪਿੰਡ ਪੈ ਜਾਂਦਾ, ਹਰਿਆਣੇ ਪੰਜਾਬ ਦਾ ਬਾਰਡਰ ਤੇ ਹੀ ਆ।
ਬਿਲਕੁਲ ਬਾਰਡਰ।
ਹਾਂਜੀ, ਘੱਗਰ ਪਾਰ ਏਰੀਆ ਵੱਜਦਾ ਆਪਣਾ ਜੀ।
ਠੀਕ ਆ ਬਾਈ। ਇਹ ਪਾਤੜਾਂ ਤੋਂ ਕਿੰਨਾ ਕੁ ਰਹਿ ਜਾਂਦਾ ਬਾਈ?
ਪਾਤੜਾਂ ਤੋਂ ਵੀਰੇ ਗਿਆਰਾਂ ਕਿਲੋਮੀਟਰ ਪੈਂਦਾ ਆਪਣਾ ਫਾਰਮ ਸਹੀ ਪ੍ਰੋਪਰ।
ਠੀਕ ਆ ਬਾਈ।
ਹਾਂਜੀ ਵੀਰੇ।
ਠੀਕ ਆ ਬਾਈ। ਜੇ ਵੀ ਕਿੰਨਾ ਕੁ ਪੁਰਾਣਾ ਸ਼ੌਕ ਆ ਆਪਣਾ ਘੋੜਿਆਂ ਦਾ ਜੀ?
ਵੀਰੇ ਸ਼ੌਂਕ ਤਾਂ ਆਪਾਂ ਨੂੰ ਹੋ ਗਏ ਤਿੰਨ ਚਾਰ ਸਾਲ ਹੀ ਹੁਣ ਘੋੜੀਆਂ ਲਈਆਂ ਨੂੰ।
ਠੀਕ ਆ ਬਾਈ।
ਪਹਿਲਾਂ ਮੈਂ ਥੋੜਾ ਫੋਰਨ ਗਿਆ ਹੋਇਆ ਸੀ ਤੇ ਉੱਥੋਂ ਆ ਕੇ ਮੈਂ ਘੋੜੀਆਂ ਲੈਣੀਆਂ ਸ਼ੁਰੂ ਕੀਤੀਆਂ ਜੀ। ਮੇਨ ਸ਼ੌਂਕ ਤਾਂ ਵੀਰੇ ਮੈਨੂੰ ਜਗਾਇਆ ਮੇਰੇ ਵੱਡੇ ਬ੍ਰਦਰ ਨੇ, ਮਨਮੀਤ ਨੇ, ਉਹ ਕੈਨੇਡਾ ਹੁੰਦੇ ਨੇ।
ਠੀਕ ਹੈ ਵੀਰੇ।
ਉਹਨਾਂ ਨੇ ਘੋੜੀਆਂ ਲੈਣੀਆਂ ਸ਼ੁਰੂ ਕੀਤੀਆਂ। ਪਹਿਲਾਂ ਘੋੜੀ ਰਾਈਡਿੰਗ ਵਾਸਤੇ ਰੱਖੀ ਸੀ ਅਸੀਂ ਇੱਕ ਘਰ।
ਠੀਕ ਹੈ ਬਾਈ।
ਫਿਰ ਦਿਨ ਪ੍ਰਤੀ ਦਿਨ ਸ਼ੌਂਕ ਵੱਧਦਾ ਗਿਆ, ਤੁਹਾਨੂੰ ਪਤਾ ਹੀ ਹੈ।
ਬਿਲਕੁਲ ਬਾਈ।
ਬੰਦਾ ਵੱਧ- ਅੱਗੇ ਹੀ ਵੱਧਦਾ ਜਾਂਦਾ ਜੀ ਇਹ ਸ਼ੌਂਕ 'ਚ ਤਾਂ ਹੀ।
ਇੱਕ ਗੱਲ ਵੀਰੇ ਮੈਂ ਹੋਰ ਨੋਟ ਕੀਤੀ ਆ, ਜਿੰਨੇ ਵੀ ਇੱਧਰ ਆਪਣੇ ਪੰਜਾਬੀ ਪਰਿਵਾਰ ਨੇ ਇਸ ਏਰੀਏ ਦੇ ਵਿੱਚ, ਪਾਤੜਾਂ ਤੋਂ ਲੈ ਕੇ ਜੀਂਦ ਤੱਕ, ਕੈਥਲ ਏਰੀਆ ਆ ਗਿਆ।
ਹਾਂਜੀ। ਹਾਂਜੀ ਵੀਰੇ।
ਪੁਰਾਣੇ ਟਾਈਮ ਤੋਂ ਇੱਕ ਦੋ ਇੱਕ ਦੋ ਘੋੜੀਆਂ ਰੱਖਦੇ ਆਏ ਆ ਸਾਰੇ।
ਹਾਂਜੀ ਵੀਰੇ, ਇਹ ਤਾਂ ਹੈ ਹੀ ਹੈ, ਇਹ ਤਾਂ ਜੱਦੀ ਪੁਸ਼ਤੀ ਨੇ, ਸ਼ੁਰੂ ਤੋਂ ਗੁਰੂ ਮਹਾਰਾਜ ਦੇ ਟਾਈਮ ਤੋਂ ਹੀ ਚੱਲ ਰਿਹਾ ਵੀਰੇ ਨਾਲ ਇਦਾਂ ਹੀ।
ਸਹੀ ਗੱਲ ਹੈ ਵੀਰੇ।
ਹਾਂਜੀ ਵੀਰੇ।
ਠੀਕ ਆ ਬਾਈ। ਤੇ ਜਾਫਰ ਦੀ ਬਾਈ ਹਾਈਟ ਦੀ ਜੇ ਮੈਂ ਗੱਲ ਕਰਾਂ ਤਾਂ ਉਹਦੇ ਵਾਸਤੇ ਵੀ ਕੋਈ ਪੁੱਛਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਉਹਨੇ ਇੰਨਾ ਕੁ ਟੌਪ ਦਾ ਪ੍ਰੋਡਿਊਸ ਕੀਤਾ। ਆਪ ਮੇਰੇ ਖੁਦ ਫਰੈਂਡ ਕੋਲੇ ਆ ਬਾਈ ਜਾਫਰ ਦਾ ਬੱਚਾ, ਤੁਸੀਂ ਦੇਖਿਆ ਆਪਾਂ ਮੰਡੀ ਵੀ ਲਾਇਆ ਅਜੇ ਦੋ ਦੰਦ ਹੋਇਆ, ਕੱਦ ਵਿੱਡ ਬਹੁਤ ਆ।
ਨਾਭੇ ਮੰਡੀ ਦੇਖਿਆ ਸੀ, ਹੁਣ ਬਹੁਤ
ਤੇ ਜੋ ਜਾਫਰ ਨੂੰ ਲੱਗਿਆ ਹੋਇਆ ਬਾਈ ਗਰਦਨਾ, ਹੁਣ ਦੋਸਤ ਵੀਡੀਓ 'ਚ ਦੇਖ ਹੀ ਰਹੇ ਹੋਣੇ ਆ, ਹਨਾ?
ਹਾਂਜੀ ਹਾਂਜੀ।
ਤੇ ਉਹ ਉਹੀ ਕੁਝ ਬੱਚਿਆਂ 'ਚ ਦਿੰਦਾ ਬਾਈ।
ਵੀਰੇ ਕੁਝ ਤਾਂ ਘੋੜੇ ਹੁੰਦੇ ਨੇ ਜਿਹੜੇ ਦਸ ਵੀਹ ਪਰਸੈਂਟ ਵਧੀਆ ਪ੍ਰੋਡਿਊਸ ਕਰਦੇ ਨੇ।
ਠੀਕ ਹੈ।
ਜਾਫਰ ਇੱਕ ਐਵੇਂ ਦਾ ਘੋੜਾ ਜਿਹਨੇ ਸੌ ਚੋਂ ਸੌ ਗੁੱਡ ਪ੍ਰੋਡਿਊਸ ਕੀਤਾ।
ਠੀਕ ਹੈ ਬਾਈ।
ਮਹਿੰਗੀਆਂ ਘੋੜੀਆਂ, ਚੰਗੀਆਂ ਘੋੜੀਆਂ ਤਾਂ ਕੋਈ ਘੋੜਾ ਵੀ ਪ੍ਰੋਡਿਊਸ ਕਰ ਦੂ।
ਹੂੰ
ਪਤਾ ਤਾਂ ਉਦੋਂ ਲੱਗਦਾ ਵੀਰੇ ਜਦੋਂ ਛੋਟੇ ਘੱਟ ਬਜਟ ਵਾਲੀਆਂ ਘੋੜੀਆਂ ਤੇ ਘੋੜਾ ਚੰਗਾ ਪ੍ਰੋਡਿਊਸ ਕਰੇ।
ਚੰਗਾ ਪ੍ਰੋਡਿਊਸ ਕਰੇ।
ਹਾਂਜੀ।
ਸਹੀ ਗੱਲ ਆ। ਤੇ ਇੱਕ ਇਹਦੀ ਬਾਈ ਬਾਡੀ ਬਣਤਰ ਮੈਂ ਦੇਖਾਂ, ਬਾਈ ਨਾਲ ਵੀ ਗੱਲ ਵੀ ਉਵੇਂ ਦੀ ਗੁੰਦਿਆ ਪਿਆ, ਕੋਈ ਇਹ ਨਹੀਂ ਹੈਗਾ ਵੀ ਕਦੇ ਢਿੱਡ ਛੱਡ ਜੂ ਜਾਂ ਕੁਝ।
ਫੈਟ ਫੂਡ ਦਾ ਵੀਰੇ ਕਦੀ ਸ਼ੋਅ ਕੀਤੀ ਨਹੀਂ ਇਸ ਘੋੜੇ ਨੇ, ਸ਼ੁਰੂ ਤੋਂ ਹੀ ਐਨ ਫਿਟਨੈਸ 'ਚ ਹੀ ਰਿਹਾ ਘੋੜਾ।
ਠੀਕ ਹੈ ਬਾਈ। ਬਾਕੀ ਘੋੜੇ ਦਾ ਮੇਨ ਖਿੱਚ ਦਾ ਕੇਂਦਰ ਇਹ ਹੁੰਦਾ ਵੀ ਘੋੜੇ ਦੀ ਖੜਨੀ ਕਰਨੀ ਆਪਣੇ ਆਪ ਨੂੰ, ਜੋ ਚੀਜ਼ ਹੁੰਦੀ ਹੈ ਨਾ ਅੰਦਰ ਘੋੜੇ ਦੇ ਵੀ ਆਪਦੇ ਆਪ ਨੂੰ ਦਿਖਾਵੇ ਉਹ, ਹਨਾ?
ਹਾਂਜੀ।
ਉਹ ਇਹ ਦਿਖਾਉਂਦਾ। ਤੇ ਇੱਕ ਦੂਜੀ ਮੈਨੂੰ ਸਭ ਤੋਂ ਚੰਗੀ ਗੱਲ ਇਹ ਲੱਗੀ, ਮੈਂ ਇਸ ਘੋੜੇ ਬਾਰੇ ਬਾਈ ਨਾਲ ਵੀ ਗੱਲ ਕਰੂੰਗਾ, ਚਲੋ ਪਹਿਲਾਂ ਸਾਡਾ ਭਰਾ ਬਾਈ ਜੀਵੀ ਨਾਲ ਗੱਲ ਕਰ ਲਈਏ, ਵੀ ਇਹਦੇ ਜਾਦਾਂ ਦੇ ਵਾਲ ਜਿਵੇਂ ਆਪਣੇ ਪੰਜਾਬ ਲਾਈਨ ਦੇ ਨਹੀਂ ਹੁੰਦੇ ਸੀ ਬਾਈ, ਵੀ ਬਹੁਤ ਭਾਰੀ ਤੇ ਹੈਵੀ ਅੱਖਾਂ ਤੇ ਆਉਂਦਾ, ਉਹ ਉਵੇਂ ਦੀ ਇਹ ਦਿੱਖ ਪਾਉਂਦਾ ਬਾਈ, ਜਿਵੇਂ ਕਰਾਮਾਤੀ ਲਾਈਨ ਦੀ ਜਾਦਾਂ ਦੀਆਂ ਗੱਲਾਂ ਕਰ ਲਈਏ ਆਪਾਂ।
ਹਾਂਜੀ ਹਾਂਜੀ, ਇਹ ਗੱਲ ਤਾਂ ਵੀਰੇ ਤੁਹਾਡੀ ਬਿਲਕੁਲ ਜਾਇਜ਼ ਹੈ।
ਹਾਂ, ਵੀ ਬਹੁਤ ਸੋਹਣੇ ਜਾਦਾਂ ਵਾਲੇ ਵਾਲ ਵੀ ਉਹ ਵੀ ਅਲੱਗ ਜੀ ਦਿੱਖ ਪਾਉਂਦੇ ਆ ਵੀਰੇ।
ਹਾਂਜੀ।
ਠੀਕ ਆ ਬਾਈ। ਤੇ ਇਹਦੀ ਫੀਸ ਕਿੰਨੀ ਰੱਖੀ ਆਪਾਂ ਨੇ ਬਾਈ?
ਜਾਫਰ ਦੀ ਤਾਂ ਵੀਰੇ ਇਕਵੰਜਾ ਹਜ਼ਾਰ ਹੈ।
ਠੀਕ ਹੈ ਬਾਈ।
ਨੁਕਰੇ ਦੀ ਆਪਾਂ ਇੱਕੀ ਹਜ਼ਾਰ ਰੱਖੀ ਹੋਈ।
ਇੱਕੀ ਹਜ਼ਾਰ। ਤੇ ਉਹਦੀ ਵੀਰੇ ਕੀ ਡਿਟੇਲ ਆ ਆਪਣੇ ਨੁਕਰੇ ਦੀ, ਕੀ ਨਾਮ ਉਹਦਾ ਜੀ?
ਹਾਂਜੀ ਵੀਰੇ। ਜਿਹੜਾ ਨੁਕਰਾ ਵੀਰੇ ਉਹ ਤਾਂ ਸੰਜੂ ਵਾਲੇ ਘੋੜੇ ਦਾ ਜੀ, ਗਰ ਹਾਂਜੀ, ਬਾਦਲਗੜ੍ਹ ਤੇ ਗ੍ਰੈਂਡ ਸ਼ੇਰ ਗੁਲਜ਼ਾਰ ਸ਼ੇਰ ਖਾਨ ਵਾਲਾ ਘੋੜਾ ਜੀ।
ਜਿਹੜਾ ਬਾਦਲਗੜ੍ਹ ਆ ਜੀ। ਠੀਕ ਆ ਬਾਈ, ਉਹ ਗੁਲਜ਼ਾਰ ਲਾਈਨ ਚੋਂ ਆ ਗਿਆ ਜੀ।
ਹਾਂਜੀ, ਤੇ ਨੁਕਰੇ ਘੋੜੇ ਦੀ ਇਸ ਟਾਈਮ ਆਪਣੀ ਉਣਾਸਠ ਹਾਈਟ ਮੌਕੇ ਤੇ ਫੱਟੀ ਵਾਲੀ ਤਿਆਰ ਹੈ ਜੀ।
ਠੀਕ ਆ ਬਾਈ। ਠੀਕ ਹੈ ਵੀਰੇ।
ਕੋਈ ਵੀ ਆ ਕੇ ਫੱਟੀ ਧਰ ਸਕਦਾ, ਦੇਖ ਸਕਦਾ ਜੀ ਆ ਕੇ।
ਹੂੰ ਹੂੰ। ਤੇ ਉਮਰ ਦਾ ਕਿੰਨੀ ਦਾ ਹੋ ਗਿਆ ਬਾਈ ਨੁਕਰਾ ਆਪਣਾ ਜੀ?
ਨੁਕਰਾ ਵੀਰੇ ਚਾਰ ਦੰਦ ਹੋਣੇ ਲੱਗਿਆ ਹਜੇ।
ਠੀਕ ਹੈ ਬਾਈ।
ਹਾਂਜੀ, ਆ ਮਹੀਨਾ ਕੋਈ ਹੋਇਆ।
ਹੂੰ।
ਹਾਂਜੀ ਵੀਰੇ।
ਤੇ ਤੁਸੀਂ ਮੰਡੀ ਵੀ ਲੈ ਕੇ ਗਏ ਸੀ ਵੀ ਜਿਵੇਂ ਚਲੋ ਗਰਮੀ ਦਾ ਮੌਸਮ ਹੁੰਦਾ ਤਾਂ ਸਕਿਨ ਵਗੈਰਾ ਉਹਦੀ ਦੇਖਿਆ ਵੀ ਬਿਲਕੁਲ ਗੁਲਾਬੀ ਹੈ ਹਨਾ, ਜਿੱਡਾ ਸਟਰਕਚਰ ਆ ਉਹਦਾ ਵੱਡਾ, ਉਹਨਾਂ ਸੁਨੱਖਪਣਾ ਵੀ ਹੈਗਾ ਉਹਦੇ ਵਿੱਚ, ਬਿਲਕੁਲ ਸਫਾਈ ਬਹੁਤ ਆ।
ਹਾਂਜੀ ਵੀਰੇ। ਹਾਂਜੀ ਵੀਰੇ, ਇਹ ਤਾਂ ਹੈ ਵੀਰੇ।
ਜੇ ਬਾਈ ਚਲੋ ਪਿਓ ਤਾਂ ਇਹਦਾ ਬਾਦਲਗੜ੍ਹ ਵਾਲਾ ਘੋੜਾ ਵਾਲਾ ਆ ਗਿਆ, ਕਿਉਂਕਿ ਉਸ ਘੋੜੇ ਨੇ ਬਾਈ ਬਹੁਤ ਟੌਪ ਦਾ ਪ੍ਰੋਡਿਊਸ ਕੀਤਾ, ਇਸ ਏਰੀਏ ਨੂੰ ਮਾਣ ਰਿਹਾ ਮਤਲਬ।
ਹੂੰ। ਹਾਂਜੀ, ਆਪਣਾ ਏਰੀਆ ਛੱਡੋ ਵੀਰੇ, ਆਊਟ ਆਫ ਸਟੇਟ ਵੀ ਬਹੁਤ ਮਾਣ ਰਿਹਾ ਇਸ ਘੋੜੇ ਦੇ ਸਾਰਿਆਂ ਨੂੰ, ਇਹਦੇ ਪਿਓ ਤੇ।
ਹੂੰ। ਤੇ ਅੱਜ ਵੀ ਘੋੜਾ ਉਹ ਐਨ ਵਧੀਆ ਪਿਆ, ਮਤਲਬ ਨਾਲੇ ਕਿੰਨੀ ਉਮਰ ਦਾ ਹੋ ਗਿਆ ਵੀਰੇ ਉਹ ਘੋੜਾ ਹਨਾ।
ਹਾਂਜੀ, ਪੂਰਾ ਫਿੱਟ ਆ। ਸਹੀ ਗੱਲ ਹੈ ਜੀ, ਕਾਫੀ ਉਮਰ ਦਾ ਹੋ ਗਿਆ ਘੋੜਾ।
ਹਾਂ, ਤੇ ਇਹਦੀ ਹਾਈਟ ਹੋ ਗਈ ਆਪਣੀ ਉਣਹੱਤਰ ਇੰਚ ਬਾਈ, ਉਣਾਸਠ ਹੋ ਗਈ।
ਹਾਂਜੀ, ਉਣਹੱਤਰ ਇੰਚ। ਹਾਂਜੀ ਵੀਰੇ।
ਠੀਕ ਹੈ, ਇਹਦੀ ਇੱਕੀ ਹਜ਼ਾਰ ਫੀਸ ਆ ਵੀਰੇ ਆਪਣੇ ਦੀ।
ਹਾਂਜੀ ਵੀਰੇ।
ਠੀਕ ਆ ਬਾਈ ਜੀ। ਤੇ ਇਹਦੀ ਆਪਾਂ ਡੈਮ ਸਾਈਡ ਦੀ ਗੱਲ ਕਰੀਏ ਵੀਰੇ, ਮਾਂ ਕਿਸ?
ਵੀਰੇ ਡੈਮ ਸਾਈਡ ਇਹਦੀ ਭਲਵਾਨਾਂ ਕੋਲ ਹੁੰਦੀ ਸੀ ਘੋੜੀ ਵੱਡੀ ਉਹ।
ਅੱਛਾ, ਕੜੈਲ ਵਾਲਿਆਂ ਕੋਲੇ ਜੀ।
ਹਾਂਜੀ, ਕੜੈਲ ਵਾਲੇ ਉੱਥੋਂ ਲੈ ਕੇ ਆਏ ਸੀ ਰਛਪਾਲ ਭਾਊ, ਸਧਾਰਨਪੁਰਾ ਪਿੰਡ ਹੈ ਜੀ, ਉੱਥੇ ਬਰੀਡ ਹੋਇਆ ਸੀ ਜੀ ਇਹ ਬੱਚਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਹਾਂਜੀ, ਇਹਦੀ ਮਾਂ ਦੀ ਹਾਈਟ ਵੀ ਛਿਆਸਠ ਸੀ ਵੀਰੇ।
ਕਾਫੀ ਵੱਡੇ ਕੱਦ ਦੀ।
ਹਾਂਜੀ, ਹੁਣ ਵੀ ਹੈਗੀ ਐਟ ਪ੍ਰੈਜ਼ੈਂਟ ਵੀ, ਕੋਈ ਆ ਕੇ ਦੇਖ ਸਕਦਾ, ਬਹੁਤ ਚੰਗੀ ਘੋੜੀ ਹੈ ਜੀ ਉਹ।
ਹੂੰ ਹੂੰ। ਨਹੀਂ, ਜਿਵੇਂ ਭਲਵਾਨ ਜੀ ਨੇ ਉਹਨਾਂ ਦਾ ਪਤਾ ਹੀ ਆ ਵੀ ਲੋਕਾਂ ਕੋਲ ਓਡੇ ਓਡੇ ਘੋੜੇ ਆ ਤੇ ਉਹਨਾਂ ਕੋਲ ਘੋੜੀਆਂ ਨੇ ਬਾਈ।
ਸਹੀ ਗੱਲ ਹੈ ਜੀ।
ਸਹੀ ਗੱਲ ਆ। ਨਹੀਂ, ਚੰਗੀ ਖਾਨਦਾਨੀ ਆ ਗਈ ਦੋਵੇਂ ਪਾਸਿਓਂ, ਤੇ ਇੱਕ ਨੁਕਰਾ ਹੋ ਗਿਆ ਤੇ ਇੱਕ ਮਾਰਵਾੜੀ ਹੋ ਗਿਆ ਬਾਈ ਆਪਣੇ ਕੋਲੇ।
ਹਾਂਜੀ ਵੀਰੇ, ਦੋਵੇਂ ਸਟਾਲੀਅਨ ਨੇ ਆਪਣੇ ਕੋਲ ਹੁਣ।
ਹੂੰ। ਇਸ ਤੋਂ ਪਹਿਲਾਂ ਆਪਾਂ ਜਦੋਂ ਆਫ ਕੈਮਰਾ ਗੱਲ ਕਰੀ, ਤੁਸੀਂ ਵੀ ਘੋੜੀਆਂ ਵੀ ਅਠਾਹਠ ਅਠਾਹਠ ਇੰਚ ਦੀਆਂ ਆਪਣੇ ਕੋਲ, ਸਤਾਹਠ ਇੰਚ ਦੀਆਂ ਰਹੀਆਂ ਨੇ ਹਨਾ।
ਜੀ ਵੀਰੇ। ਹਾਂਜੀ ਵੀਰੇ, ਸਹੀ ਗੱਲ ਹੈ ਵੀਰੇ।
ਤੇ ਜਿਹੜੀ ਹੁਣ ਆਪਣੇ ਕੋਲ ਇੱਕ ਘੋੜੀ ਹੈ ਜਿਹਦੇ ਮਗਰ ਦੁੱਲੇ ਦੀ ਵਛੇਰੀ ਹੈ, ਬਹੁਤ ਸੋਹਣੀ,
ਉਹ ਵੀਰੇ ਖੁਦ ਘੋੜੀ ਆਪ ਬੁਲੰਦ ਦੀ ਆ ਤੇ ਹਾਂਜੀ ਹਾਂਜੀ, ਤੇ ਥੱਲੇ ਉਹਦੇ ਵਛੇਰੀ ਵੀਰੇ ਦੁੱਲੇ ਦੀ ਹੈ।
ਬਾਈ ਸੋਨੂ ਕੋਲ ਸੀ ਜਿਹੜਾ ਪੜਿਆਣ ਵਾਲੇ ਕੋਲੇ ਜੀ। ਠੀਕ ਠੀਕ ਹੈ ਜੀ। ਦੁੱਲੇ ਦੀ ਆ, ਉਹ ਵੀ ਪੂਰੀ ਚੰਗੀ ਘੋੜੀ ਆ ਬਈ ਹਨਾ।
ਹਾਂਜੀ, ਪੂਰੀ ਚੰਗੀ ਘੋੜੀ ਹੈ ਜੀ ਉਹ ਵੀ।
ਤੇ ਬਾਈ ਨਾਲ ਨਾਲ ਬਰੀਡਿੰਗ ਤੇ ਜ਼ਿਆਦਾ ਕੰਮ ਕਰਦੇ ਹੋ ਵੀ ਸੇਲ ਪਰਚੇਜ ਵਾਲਾ ਵੀ ਨਾਲ ਚੱਲੀ ਜਾਂਦਾ?
ਵੀਰੇ ਆਪਾਂ ਸੇਲ ਪਰਚੇਜ ਤਾਂ ਨਹੀਂ ਕੀਤੀ ਜ਼ਿਆਦਾ, ਆਪਣਾ ਕੰਮ ਸ਼ੁਰੂ ਤੋਂ ਬਰੀਡਿੰਗ ਤੇ ਹੀ ਰਿਹਾ ਵੀਰੇ।
ਹੂੰ। ਠੀਕ ਹੈ ਬਾਈ।
ਹਾਂਜੀ ਵੀਰੇ, ਆਪਾਂ ਜਾਣੀ ਕਿ ਬਰੀਡ ਕਰਕੇ ਘੋੜੀਆਂ ਵੇਚੀਆਂ ਨੇ, ਜਿਹੜੇ ਜਾਣੀ ਕਿ ਬੱਚਿਆਂ ਦੇ ਨਾਲ ਮਾਵਾਂ ਕੱਲੀ, ਜਾਣੀ ਕਿ ਲਿਆ ਕੇ ਸੇਲ ਪਰਚੇਜ ਵਾਲਾ ਨਹੀਂ ਕੀਤਾ ਵੀਰੇ ਆਪਾਂ ਇੰਨਾ ਅਜੇ।
ਹੂੰ ਹੂੰ ਹੂੰ। ਠੀਕ ਹੈ ਵੀਰੇ।
ਹਾਂਜੀ
ਤੇ ਦੂਜੀ ਆ ਗਈ ਆਪਣੀ ਘੋੜੀ ਜਿਹੜੀ ਕਮੈਤ ਕਲਰ ਦੀ ਹੈ ਵੀਰੇ।
ਵੀਰੇ, ਜਿਹੜੀ ਕਮੈਤ ਤੇ ਉਹ ਮੌਂਟੀ ਗੱਗੜਾਪੁਰ ਵਾਲੇ ਕੋਲ ਹੁੰਦਾ ਸੀ ਕਮੈਤ ਘੋੜਾ ਵੱਡਾ ਰਤਨਾਕਰ ਦਾ ਜੀ, ਉਹਦੀ ਬੱਚੀ ਹੈ ਜੀ, ਥੱਲੇ ਉਹਦੇ ਹਰਸ਼ਵਰਧਨ ਦਾ ਵਛੇਰਾ ਜੀ।
ਠੀਕ ਹੈ ਵੀਰੇ। ਹੂੰ। ਵੀ ਆਪਾਂ ਓਰੀਜਨਲ ਤੂਫਾਨ ਲਾਈਨ ਦਾ ਕਹਿ ਸਕਦੇ ਹਾਂ ਉਹਨੂੰ।
ਹਾਂਜੀ, ਤੂਫਾਨ ਦਾ ਪੋਤਾ ਹੈ ਜੀ ਰੀਜਨਲ।
ਠੀਕ ਠੀਕ ਆ ਬਾਈ। ਇਹ ਫਿਰ ਘੋੜੀ ਬਾਬਾ ਜੀ ਕੋਲੋਂ ਉਧਰੋਂ ਆਈ ਸੀ ਕਿ ਹਰਸ਼ ਇੱਥੇ ਰਹਿ ਕੇ ਵੀ ਗਿਆ ਕੁਛ ਟਾਈਮ?
ਹਾਂਜੀ ਵੀਰੇ। ਨਹੀਂ ਵੀਰੇ, ਇਹ ਘੋੜੀ ਆਪਣੇ ਕੋਲ ਸ਼ੁਰੂ ਤੋਂ ਤੀਜਾ ਸੂਆ ਸੂਈ ਹੁਣ, ਤੇ ਦੀਪ ਵੀਰੇ ਕੋਲ ਸਾਂਗਣ ਇੱਥੇ ਹਰਸ਼ਵਰਧਨ ਘੋੜਾ ਆਇਆ ਸੀ ਜੀ ਉਦੋਂ।
ਅੱਛਾ ਅੱਛਾ। ਹਾਂ, ਕੁਛ ਟਾਈਮ ਭੇਜਿਆ ਸੀ ਬਾਬਾ ਜੀ ਨੇ।
ਹਾਂਜੀ ਹਾਂਜੀ, ਇੱਥੇ ਥੋੜੀ ਉਹਨੂੰ ਫਿਜ਼ੀਕਲੀ ਪ੍ਰੋਬਲਮ ਸੀ, ਉਹਦੇ ਕਰਕੇ ਇਲਾਜ ਵਾਸਤੇ ਇੱਥੇ ਆਇਆ ਸੀ, ਉਦੋਂ ਆਪਾਂ ਘੋੜੀ ਕ੍ਰਾਸ ਕਰਾਈ ਸੀ ਵੀਰੇ ਹਰਸ਼ਵਰਧਨ ਤੋਂ।
ਹੂੰ ਹੂੰ ਹੂੰ। ਠੀਕ ਹੈ ਵੀਰੇ।
ਹਾਂਜੀ ਵੀਰੇ।
ਤੇ ਬਾਈ ਤੁਸੀਂ ਜਿਵੇਂ ਕਹਿ ਰਹੇ ਹੋ ਤਿੰਨ ਚਾਰ ਸਾਲ ਹੋਏ ਆ ਇਸ ਕੰਮ 'ਚ ਆਇਆ ਨੂੰ ਹਨਾ, ਆਪਾਂ ਫਸਟ ਟਾਈਮ ਪੁਸ਼ਕਰ ਮੇਲੇ ਤੇ ਮਿਲੇ ਸੀ ਬਾਈ, ਬੜੀਆਂ ਰੌਣਕਾਂ ਲਾਈਆਂ ਆਪਾਂ ਨੇ ਉਦੋਂ ਹਨਾ।
ਹਾਂਜੀ ਬਾਈ, ਸਹੀ ਗੱਲ ਹੈ। ਹਾਂਜੀ ਹਾਂਜੀ।
ਤੇ ਕਈ ਵਾਰ ਬੰਦੇ ਨੂੰ ਇੱਕ ਵਾਰ ਮਿਲ ਕੇ ਐਂ ਲੱਗਦਾ ਅਸੀਂ ਕਾਫੀ ਟਾਈਮ ਤੋਂ ਜਾਣਦੇ ਤੁਹਾਨੂੰ ਕਿਵੇਂ ਦਾ ਕਿੱਤਾ ਰਿਹਾ ਇਹ ਬਈ, ਕਿਵੇਂ ਦਾ ਲੱਗਿਆ ਤੁਹਾਨੂੰ ਇਸ ਘੋੜਿਆਂ ਵਾਲੇ ਕਿੱਤੇ ਚ ਆ ਕੇ ਬਾਈ?
ਸਹੀ ਗੱਲ ਵੀਰੇ। ਵੀਰੇ? ਦੇਖੋ, ਪਹਿਲਾਂ ਤਾਂ ਆਪਣੇ ਫਰੈਂਡ ਸਰਕਲ ਦੇ ਵਿੱਚੋਂ ਕੋਈ ਚੰਗੇ ਮਾੜੇ ਬੰਦੇ ਆਪਾਂ ਨੂੰ ਬਹੁਤ ਮਿਲੇ, ਪਰ ਜਦੋਂ ਦਾ ਆਪਣਾ ਵੀਰੇ ਵਾਸਤਾ ਦੀਪ ਬਾਈ ਨਾਲ ਪਿਆ ਤਾਂ ਜਗਦੀਪ ਵੀਰੇ ਨਾਲ, ਆਪਣੇ ਘੋੜੀਆਂ 'ਚ ਪੈਰ ਲਾਉਣ ਵਾਲੇ ਵੀਰੇ ਆਹ ਦੋ ਹੀ ਬੰਦੇ ਨੇ।
ਹੂੰ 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 ਹੂੰ
ਹੁਣ ਤੱਕ ਬਹੁਤ ਯਾਰ ਸੱਜਣ ਆਏ ਘੋੜੀਆਂ 'ਚੋਂ, ਖਾਣ ਵਾਲੇ ਹੀ ਆਏ।
ਠੀਕ ਹੈ ਬਾਈ, ਠੀਕ ਹੈ ਬਾਈ।
ਹੈਂ, ਆਪਾਂ ਇਹ ਨਹੀਂ ਆਪਾਂ ਬਾਏ ਨੇਮ ਨਹੀਂ ਕਹਿ ਸਕਦੇ, ਪਰ ਸਾਰਿਆਂ ਨੂੰ ਹੀ ਪਤਾ ਕਿੰਨੇ ਕਿੱਥੇ ਕੀ ਕੀਤਾ ਜੀ।
ਹੂੰ
ਪਰ ਇੱਕ ਦੀਪ ਵੀਰੇ ਨੇ ਹੀ ਆਪਾਂ ਨੂੰ ਹੁਣ ਤੱਕ ਸਹੀ ਸਲਾਹ ਦਿੱਤੀ ਕਿ ਜੇ ਵੀ ਐਵੇਂ ਨਹੀਂ ਐਂ ਕਰ ਲੈ।
ਹੂੰ ਠੀਕ ਹੈ ਬਾਈ।
ਆਪਾਂ ਇਹਨਾਂ ਦੀ ਬਦੌਲਤ ਬਹੁਤ ਪੈਸਾ ਕਮਾਇਆ ਵੀਰੇ। ਆਹ ਦੋ ਜਿਹੜੇ ਸਟਾਲੀਅਨ ਨੇ ਤੇ ਆ ਦੀਪ ਵੀਰੇ ਦੀ ਦੇਣ ਹੈ ਵੀਰੇ ਸਾਰੀ ਆਪਾਂ ਨੂੰ।
ਹੂੰ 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 ਠੀਕ ਹੈ ਬਾਈ। ਜਿਵੇਂ ਬਾਈ ਥੋੜਾ ਦੂਰੀ ਤੇ ਪਿੰਡ ਪੈ ਜਾਂਦਾ, ਬਾਈ ਕੋਲ ਚੰਗੇ ਘੋੜੇ ਰਹੇ ਆ, ਤੁਸੀਂ ਬਰੀਡਿੰਗ ਤੇ ਕੰਮ ਕੀਤਾ, ਕਿਤੇ ਨਾ ਕਿਤੇ ਉਹ ਬਹੁਤ ਬੈਨੀਫਿਟ ਮਿਲ ਜਾਂਦਾ ਚੰਗੇ ਘੋੜਿਆਂ ਦਾ।
ਹਾਂਜੀ ਹਾਂਜੀ ਵੀਰੇ, ਬੈਨੀਫਿਟ ਪਤਾ ਕੀ ਚੱਕਰ ਹੈ, ਕੁਝ ਨਾ ਸੋਚ ਮੈਚ ਕਰਦੀ ਹੈ।
ਹੂੰ
ਬਾਈ ਦੀ ਸੋਚ ਹੁੰਦੀ ਹੈ ਆਪਣੇ ਨਾਲ ਦੇ ਯਾਰਾਂ ਮਿੱਤਰਾਂ ਨੂੰ ਆਪਣੇ ਨਾਲ ਸਟੈਂਡ ਕਰਨ ਦੀ।
ਹਾਂ ਵੀ ਸਾਡੇ ਬਰਾਬਰ ਖੜੇ ਹੋਣਾ ਅੱਗੇ।
ਹਾਂਜੀ, ਤੇ ਕੁਝ ਐਵੇਂ ਦੇ ਯਾਰ ਦੋਸਤ ਨੇ, ਉਹਨਾਂ ਦੀ ਸਿਰਫ ਸੋਚ ਹੁੰਦੀ ਆਪਾਂ ਇਹਨੂੰ ਕਿਵੇਂ ਇਹਦੀਆਂ ਜੜ੍ਹਾਂ ਵੱਢੀਏ, ਕਿਵੇਂ ਖਾਈਏ।
ਹੂੰ ਕਿਵੇਂ ਖਾਈਏ। ਹਾਂ
ਪਰ ਦੀਪ ਵੀਰੇ ਦੀ ਪਹਿਲੇ ਦਿਨ ਤੋਂ ਹੀ ਸੋਚ, ਸਾਰਿਆਂ ਨੂੰ ਹੀ ਪਤਾ ਬਾਈ ਨੇ ਕਿਸੇ ਦਾ ਮਾੜਾ ਨਹੀਂ ਕੀਤਾ ਹੋਣਾ ਹੁਣ ਤੱਕ।
ਹੂੰ ਸਹੀ ਗੱਲ ਆ।
ਹਾਂਜੀ।
ਨਹੀਂ ਬਹੁਤ ਚੰਗੀ ਗੱਲ ਆ ਬਾਈ, ਚੰਗਾ ਸਰਕਲ ਆ ਤੁਹਾਨੂੰ, ਮਤਲਬ ਘੋੜੇ ਬਹੁਤ ਚੰਗੇ ਬੰਦੇ ਵੀ ਮਿਲਾ ਦਿੰਦੇ।
ਹੂੰ ਵੀਰੇ, ਚਾਰ ਪੰਜ ਸਾਲ ਦੇ ਵਿੱਚ ਕੋਈ ਸਟੈਂਡ ਨਹੀਂ ਕਰਦਾ, ਪਰ ਆਪਾਂ ਕਹਿ ਸਕਦੇ ਹਾਂ ਕਿ ਬਾਈ ਅਸੀਂ ਘੋੜਿਆਂ 'ਚ ਸਟਰਗਲ ਨਹੀਂ ਕੀਤਾ, ਮਿਹਨਤ ਕੀਤੀ, ਬਹੁਤ ਘੱਟ ਲੈਵਲ ਤੇ ਕੀਤੀ, ਆਪਾਂ ਬਹੁਤ ਚੰਗੇ ਸਟੈਂਡ ਤੇ ਬਾਈ ਅੱਜ ਦੇ ਟਾਈਮ ਖੜੇ ਹਾਂ।
ਹੂੰ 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 ਬਿਲਕੁਲ। ਚਲੋ ਬਾਈ ਨੁਕਰਾ ਜਿਵੇਂ ਨਵਾਂ ਬਸ਼ੇਰਾ ਉਹ ਵੀ ਬਾਈ ਕੋਲ ਹੀ ਗਿਆ, ਬਾਈ ਦੱਸਦੇ ਸੀ ਹਨਾ ਵੀ ਬਾਈ ਨੇ ਪਹਿਲਾਂ ਦੱਸਤਾ ਸੀ ਵੀ ਇਹਨੇ ਬਣਨਾ ਕੁਛ ਹਨਾ।
ਹਾਂਜੀ ਹਾਂਜੀ ਹਾਂਜੀ, ਬਾਈ ਨੇ ਮੈਨੂੰ ਕਿਹਾ ਜੇ ਵੀ ਆ ਵਛੇਰਾ ਲੈ, ਕੁਝ ਬਣੂਗਾ।
ਹਾਂ ਨਹੀਂ ਅੱਜ ਪੂਰਾ ਟੌਪ ਦਾ ਘੋੜਾ ਬਣਦਾ ਜਾ ਰਿਹਾ ਉਹ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਜਾਫਰ ਦੀ ਗੱਲ ਕਰੀਏ, ਅੱਜ ਕੱਲ੍ਹ ਲੋਕ ਬਾਈ ਮਤਲਬ ਰੁਪਈਏ ਥੱਬੇ ਚੱਕੀ ਫਿਰਦੇ ਆ ਵੀ ਸਾਨੂੰ ਚੱਲਿਆ ਹੋਇਆ ਕੋਈ ਚੰਗਾ ਮਾਰਵਾੜੀ ਘੋੜਾ ਮਿਲ ਜੇ, ਤੇ ਭਰਾਵਾ ਤੂੰ ਕਿਸਮਤ ਨਾਲ ਜਿਹੜਾ ਜਾਫਰ ਤੇਰੇ ਘਰ ਅੱਜ ਖਲੋ ਗਿਆ ਕਿ ਹਨਾ।
ਹੂੰ ਹਾਂਜੀ, ਸਹੀ ਗੱਲ ਹੈ ਵੀਰੇ।
ਸਹੀ।
ਇਹ ਵੀਰੇ ਆਪਾਂ ਨੂੰ ਜਾਫਰ ਬਾਰੇ ਸਲਾਹ ਦੇਣ ਵਾਲਾ ਜਗਦੀਪ ਵੀਰਾ।
ਅੱਛਾ।
ਹਾਂਜੀ, ਉਹ ਬਾਈ ਅੱਜ ਥੋੜੇ ਬਿਜੀ ਸਨ, ਉਹ ਆ ਨਹੀਂ ਸਕੇ।
ਹੂੰ ਹੂੰ
ਉਹਨਾਂ ਆਪਾਂ ਬਾਬ ਜਦੋਂ ਰਾਜਸਥਾਨ ਜਾਣਾ ਸੀ ਉਦੋਂ ਵੀ ਆਪਣੀ ਪੂਰੀ ਜਾਣੀ ਕਿ ਸਲਾਹ ਸੀ, ਮਾਈਂਡ ਸੈਟ ਸੀ ਆਪਾਂ ਜਾਫਰ ਲੈਣਾ, ਬਟ ਕੁਝ ਟਾਈਮ ਤੇ ਅਸੀਂ ਲੇਟ ਹੋ ਗਏ।
ਠੀਕ ਹੈ ਵੀਰੇ। ਅੱਛਾ ਜੀ।
ਵੀਰੇ ਦਾ ਸੌਦਾ ਹੋ ਗਿਆ ਵਿਦਇਨ ਯਾਨੀ ਤੀਹ ਚਾਲੀ ਮਿੰਟ ਦਾ ਫਰਕ ਪਿਆ ਵੀਰੇ ਸਾਡਾ, ਕੋਈ ਖਾਸ ਜ਼ਿਆਦਾ ਨਹੀਂ।
ਅੱਛਾ।
ਵੀਰਾ ਕਹਿੰਦਾ ਜੇ ਵੀ ਹੁਣ ਤਾਂ ਡੀਲ ਹੋ ਗਈ, ਆਪਾਂ ਬਦਲ ਨਹੀਂ ਸਕਦੇ।
ਹਾਂ ਪੱਕੇ ਬੰਦੇ ਜ਼ਬਾਨ ਹੀ ਹੁੰਦੀ ਆ ਬਾਈ।
ਹੈਂ, ਪਰ ਵੀਰੇ ਨੇ ਇੱਕ ਗੱਲ ਮੈਨੂੰ ਆਖੀ, ਕਹਿੰਦਾ ਜੇ ਵੀ ਜਿੱਦਣ ਉੱਥੋਂ ਘੋੜਾ ਤੇਰੇ ਕਿੱਲੇ ਤੇ ਜਾਏਗਾ, ਕਿਤੇ ਹੋਰ ਨਹੀਂ ਜਾਂਦਾ।
ਹੂੰ ਠੀਕ ਹੈ ਵੀਰੇ।
ਪਰ ਬਾਈ ਨੇ ਫਿਰ ਆਪਣੇ ਬੋਲ ਪੁਗਾਏ ਤੇ ਆਪਾਂ ਨੂੰ ਦੁਬਾਰਾ ਘੋੜਾ ਲਿਆ ਕੇ ਦਿੱਤਾ।
ਹੂੰ ਨਾ ਸਹੀ ਗੱਲ ਆ। ਜਿਹੜੇ ਚਲੋ ਹੁਣ ਤਾਂ ਬਾਈ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਸਾਡੇ ਵਰਗੇ ਨੇ ਚੈਨਲ ਬਣ ਗਏ, ਤੇ ਬਾਈ ਨੂੰ ਪੁਰਾਣੇ ਬੰਦੇ ਤਕਰੀਬਨ ਜਾਣਦੇ ਆ, ਜਿਹੜੇ ਜਾਣਦੇ ਆ ਨਾ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਦੀਪ ਵੀਰੇ ਨੂੰ ਤਾਂ ਬਾਬਾ ਬੋਹੜ ਕਿਹਾ ਜਾਂਦਾ ਵੀਰੇ ਘੋੜੀਆਂ।
ਬਾਬਾ ਬੋੜ। ਹਾਂ ਤੇ ਬਾਈ ਦੇ ਚਰਚੇ ਨਾਭਾ ਮੰਡੀ ਤੇ ਮੈਂ ਸੁਣਦਾ ਆਇਆ ਵੀ ਸ਼ਰਤ ਲਾ ਕੇ ਨਾ ਅੜਬ ਤੋਂ ਅੜਬ ਘੋੜੀ ਤੇ ਬੈਠ ਗਿਆ ਸੀ ਬਾਈ, ਤੇ ਲਗਾਮ ਤਾਰਤੀ ਸੀ ਉਹਦੀ, ਕੰਨਾਂ ਤੋਂ ਫੜ ਕੇ ਘੋੜੀ ਰੋਕਦੀ ਸੀ ਬਾਈ ਨੇ। ਤੇ ਬਾਈ ਨਾਲ ਵੀ ਆਪਾਂ ਗੱਲਬਾਤ ਕਰ ਦੀ। ਬਾਈ ਬਹੁਤ ਬਹੁਤ ਸਵਾਗਤ ਹੈ ਵੀਰੇ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਤੁਹਾਡਾ ਵੀ ਜੀ।
ਤੇ ਪਹਿਲਾਂ ਬਾਈ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਵੀ ਬਾਈ ਤੁਹਾਡੇ ਨਾਲ ਚਲੋ ਗੱਲਬਾਤ ਕਰਨ ਦਾ ਮੌਕਾ ਮਿਲਿਆ। ਆਫ ਕੈਮਰਾ ਤਾਂ ਬਹੁਤ ਕਰਦੇ ਆ, ਤੇ ਤੁਸੀਂ ਕੈਮਰੇ ਅੱਗੇ ਬਹੁਤ ਘੱਟ ਆਏ ਹੋ ਬਾਈ।
ਹਾਂਜੀ ਹਾਂਜੀ
ਠੀਕ ਆ ਬਾਈ। ਜੇ ਬਾਈ ਆਪਾਂ ਆਪਣੀ ਘੋੜੀਆਂ ਦਾ ਸਫ਼ਰ ਦੀ ਗੱਲ ਕਰੀਏ, ਕਿਉਂਕਿ ਜਿਹੜਾ ਤੁਹਾਡਾ ਗਰੁੱਪ ਆ ਬਾਈ, ਤੁਸੀਂ ਹਰ ਇੱਕ ਬੰਦੇ ਦੀ ਜੜ ਲਾਈ ਆ, ਬਹੁਤ ਚੰਗੇ ਜਾਨਵਰ ਦਿੱਤੇ ਆ ਬਾਈ ਤੁਸੀਂ ਨੇ ਹਨਾ।
ਹਾਂਜੀ।
ਵੀਰੇ ਆਪਾਂ ਨੂੰ ਇਸ ਕਿੱਤੇ ਚ ਆਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਦੀਪ?
ਅਸੀਂ ਵੀਰੇ ਸਤਾਨਵੇਂ ਅਠਾਨਵੇਂ ਤੋਂ ਲੱਗੇ ਸੀ ਰੱਖਣ।
ਠੀਕ ਹੈ ਬਾਈ।
ਉਦੋਂ ਪਹਿਲਾਂ ਇੱਕ ਦੋ ਰੱਖੀਆਂ ਹੁੰਦੀਆਂ ਸੀ।
ਹਾਂਜੀ।
ਫਿਰ ਉਸ ਤੋਂ ਮਗਰੋਂ ਇਹਦਾ ਵਪਾਰ 'ਚ ਪੈ ਗਏ ਜੀ।
ਠੀਕ ਹੈ ਬਾਈ।
ਹਾਂ ਜੀ।
ਤੇ ਬਹੁਤ ਚੰਗੀਆਂ ਚੰਗੀਆਂ ਘੋੜੀਆਂ ਅੱਜ ਜਿਹੜੇ ਚੰਗੇ ਫਾਰਮਾਂ ਤੇ ਘੋੜੀਆਂ ਖੜੀਆਂ ਨੇ ਬਾਈ, ਇਸ ਘਰੋਂ ਗਈਆਂ ਹੋਈਆਂ ਨੇ, ਇਸ ਫਾਰਮ ਤੋਂ ਤੁਹਾਡੇ ਕੋਲੋਂ ਗਈਆਂ ਹੋਈਆਂ ਨੇ ਜੀ ਉਹ।
ਹਾਂਜੀ, ਕਾਫੀ ਵੇਚੀਆਂ ਜੀ ਲਿਆ ਕੇ ਘੋੜੀਆਂ।
ਠੀਕ ਠੀਕ ਹੈ ਬਾਈ।
ਹਾਂਜੀ।
ਤੇ ਬਾਈ ਘੋੜੀਆਂ ਚਲੋ ਬਹੁਤ ਵੇਚ ਲਈਆਂ, ਮੈਂ ਤੁਹਾਡੇ ਕੋਲ ਘੋੜੇ ਵੀ ਮੈਂ ਅਕਸਰ ਆਉਂਦਾ ਰਿਹਾ ਵੀ ਚਾਰ ਤੋਂ ਪੰਜ ਪੰਜ ਘੋੜੇ ਵੀ ਚੰਗੇ ਖੜੇ ਰਹੇ ਰਹੇ ਆ। ਤੇ ਘੋੜੇ ਕਿੰਨੇ ਕੁ ਦੇਤੇ ਹੋਣੇ ਬਾਈ ਹੁਣ ਤੱਕ ਆਪਾਂ ਨੇ ਜੀ?
ਹਾਂਜੀ। ਘੋੜੇ ਵੀ ਜੀ ਵੇਚਤੇ ਹੋਣੇ ਮਤਲਬ ਦਸ ਬਾਰਾਂ ਸਟੈਲੀਅਨ।
ਚੰਗੇ ਘੋੜੇ ਪੂਰੇ ਬਾਈ।
ਹਾਂਜੀ।
ਠੀਕ ਆ ਬਾਈ। ਤੇ ਹੁਣ ਐਟ ਪ੍ਰੈਜ਼ੈਂਟ ਆਪਣੇ ਕੋਲ ਦੁੱਲਾ ਇੱਕ ਤਾਂ ਜੀ।
ਹਾਂ, ਇੱਕ ਦੁੱਲਾ ਜੀ, ਇੱਕ ਨਵ ਲਖੇ ਦਾ ਹੈਗਾ ਜੀ ਬੱਚਾ ਕਮੈਤ, ਇੱਕ ਬਾਈ ਗੈਰੀ ਕੋਲ ਆ ਘੋੜਾ ਜੀ ਪੰਜਾਬ, ਉਹਦਾ ਵਛੇਰਾ ਜੀ।
ਠੀਕ ਹੈ ਬਾਈ। ਹਾਂਜੀ। ਠੀਕ ਹੈ ਬਾਈ।
ਹਾਂਜੀ।
ਤੇ ਇਹ ਤ- ਤਿੰਨਾਂ ਦੀ ਸਟੱਡ ਸਰਵਿਸ ਚੱਲ ਰਹੀ ਹੈ ਬਾਈ?
ਨਹੀਂ, ਦੋ ਬੱਚੇ ਹਲੇ ਛੋਟੇ ਨੇ ਜੀ, ਉਹ ਛੱਡੇ ਨਹੀਂ ਗੇ ਜੀ।
ਠੀਕ ਹੈ ਜੀ। ਅੱਛਾ ਜੀ।
ਦੁੱਲਾ ਹੀ ਆ ਫਿਲਹਾਲ ਜੀ।
ਦੁੱਲੇ ਦੀ ਸਟੱਡ ਸਰਵਿਸ ਓਪਨ ਹੈ ਵੀਰੇ, ਤੇ ਉਹਦੀ ਆਪਾਂ ਨੇ ਕਿੰਨੀ ਫੀਸ ਰੱਖੀ ਹੋਈ ਹੈ ਦੁੱਲੇ ਦੀ?
ਦੁੱਲੇ ਦੀ ਇੱਕ ਲੱਖ ਆ ਜੀ।
ਇੱਕ ਲੱਖ ਰੁਪਏ ਜੀ ਪੂਰਾ ਹੁਣ।
ਹਾਂਜੀ।
ਠੀਕ ਆ ਬਾਈ। ਤੇ ਜਿਵੇਂ ਬਾਈ ਜੇ ਵੀ ਪਹਿਲਾਂ ਗੱਲ ਕਰ ਰਹੇ ਸੀ ਵੀਰੇ ਵੀ ਜਾਫਰ ਦਾ ਸਾਡਾ ਵੀ ਵੀਹ ਪੱਚੀ ਮਿੰਟ ਦੀ ਫਰਕ ਰਹਿ ਗਿਆ ਵੀ ਬਾਬਾ ਜੀ ਨਾਲ ਗੱਲਬਾਤ ਹੋ ਗਈ ਵੀ ਲੈਣ ਅਸੀਂ ਆਏ ਸੀ।
ਹਾਂਜੀ। ਹਾਂਜੀ, ਆਇਆ ਸੀ ਜੇ ਵੀ ਮੈਨੂੰ ਉਦੋਂ ਬਾਬਾ ਜੀ ਨਾਲ ਮੇਰਾ ਸੌਦਾ ਹੋ ਗਿਆ ਸੀ ਜੀ।
ਠੀਕ ਹੈ ਜੀ।
ਇਹ ਫਿਰ ਵੀਰ ਕਹਿੰਦਾ ਵੀ ਘੋੜਾ ਮੈਂ ਰੱਖਣਾ, ਮੈਂ ਵੀਰ ਜਵਾਨ ਹੋ ਗਈ ਹੁਣ ਤਾਂ ਬਾਬਾ ਜੀ ਨਾਲ, ਵੀ ਜੇ ਕਦੇ ਉਹਨਾਂ ਦਾ ਮਨ ਬਣਿਆ ਦੇਣ ਦਾ ਵੀ ਫਿਰ ਮੈਂ ਕਿਹਾ ਤੁਹਾਨੂੰ ਲੈ ਕੇ ਦੇ ਦਾਂਗੇ।
ਹੂੰ ਹੂੰ। ਠੀਕ ਹੈ ਜੀ।
ਇਹ ਫਿਰ ਉਹਨਾਂ ਬਾਬਾ ਜੀ ਕੋਲੇ ਸੱਤ ਅੱਠ ਹੋ ਗਏ ਸੀ ਜੀ ਘੋੜੇ, ਕੁਛ ਦੋ ਬੱਚੇ ਜਾਫਰ ਦੇ ਤਿਆਰ ਹੋ ਗਏ ਜੀ।
ਠੀਕ ਹੈ ਵੀਰੇ।
ਅਤੇ ਫਿਰ ਬਾਬਾ ਜੀ ਦਾ ਫੋਨ ਆਇਆ ਸੀ ਮੈਨੂੰ ਵੀ ਜੇ ਆ ਬੱਚਿਆਂ 'ਚੋਂ ਜਾਂ ਇੱਕ ਅੱਧਾ ਘੋੜਾ ਬਈ ਦੇਣਾ ਵੀ ਜੇ ਮਨ ਆ ਤੁਹਾਡਾ, ਫਿਰ ਵੀਰ ਦਾ ਸੀਗਾ ਜੀ ਲੈਣ ਦਾ ਮਨ, ਅਤੇ ਇਹਨਾਂ ਨੂੰ ਫਿਰ ਉੱਥੋਂ ਲਿਆ ਕੇ ਜੀ ਬਾਈ ਨਾਲ ਕਰਾਤਾ ਸੀ ਸੌਦਾ।
ਹੂੰ। ਠੀਕ ਹੈ ਜੀ। ਠੀਕ ਹੈ ਵੀਰੇ। ਚਲੋ ਇਹ ਤੁਹਾਡਾ ਦੇਖਿਆ ਪਰਖਿਆ ਘੋੜਾ ਘੋੜਾ ਸੀ ਵੀਰੇ।
ਹਾਂਜੀ। ਹਾਂ, ਬਹੁਤ ਚੰਗਾ ਘੋੜਾ ਜੀ, ਬੱਚੇ ਬਹੁਤ ਜ਼ਿਆਦਾ ਚੰਗੇ ਆਏ ਆ ਇਹਦੇ।
ਹੂੰ।
ਆਪਣੇ ਕੋਲ ਫਿਲਹਾਲ ਇਹਦੇ ਮੰਨ ਲਓ ਤਿੰਨ ਚਾਰ ਬੱਚੇ ਹੁਣ ਮੌਕੇ 'ਤੇ ਵੀ ਖੜ੍ਹੇ ਆ ਜੀ।
ਠੀਕ ਹੈ ਵੀਰੇ।
ਹਾਂਜੀ, ਮਾਰਕਿੰਗ ਵੀ ਬਹੁਤ ਸੋਹਣੀ ਆਉਂਦੀ ਆ ਬੱਚਿਆਂ ਦੀ, ਅਤੇ ਬਾਕੀ ਹਾਈਟ ਖੁੱਲ੍ਹੇ ਹੱਡਾਂ ਪੈਰਾਂ ਦੇ ਆਉਂਦੇ ਆ ਜੀ।
ਹੂੰ। ਬਿਲਕੁਲ ਬਾਈ। ਤੇ ਸਟਰਕਚਰ ਬਾਕੀ ਗਰਦਨ ਵਾਲਾ ਜਿਹੜਾ ਐਟੀਟਿਊਡ ਆ ਉਹ ਇਹਦਾ ਅਲੱਗ ਹੈ ਵੀਰੇ ਘੋੜੇ ਦਾ ਜੀ।
ਹਾਂ, ਬਹੁਤ ਜ਼ਿਆਦਾ ਸੋਹਣਾ ਘੋੜਾ ਖੜ੍ਹਨੀ ਖੁੜਨੀ ਦਾ ਜੀ, ਦਿੱਖ ਬਹੁਤ ਘੋੜੇ ਦੀ ਚੰਗੀ ਆ।
ਹੂੰ। ਠੀਕ ਹੈ। ਆਪਣੇ ਕੋਲ ਕਿੰਨਾ ਕੁ ਸਮਾਂ ਰਿਹਾ ਵੀਰੇ ਇਹ ਤੋਂ ਪਹਿਲਾਂ?
ਆਪਣੇ ਕੋਲੇ ਛੇ ਸਾਲ ਰਿਹਾ ਜੀ।
ਠੀਕ ਹੈ ਵੀਰੇ।
ਹਾਂਜੀ।
ਛੇ ਸਾਲਾਂ 'ਚ ਕਾਫੀ ਬਰੀਡ ਕੀਤਾ ਇਸ ਘੋੜੇ ਨੇ ਬਾਈ।
ਹਾਂ, ਕਾਫੀ ਬੱਚੇ ਆਏ ਆ ਜੀ ਆਪਣੇ ਕੋਲੇ ਤਾਂ, ਆਪਣੇ ਏਰੀਏ 'ਚ ਵੀ ਖੜ੍ਹੇ ਨੇ, ਬਾਕੀ ਸਾਹਨ ਵੀ ਬਣ ਗਏ ਜੀ, ਸ਼ੋਅ 'ਚ ਵੀ ਲੱਗੇ ਆ ਇਹਦੇ ਬੱਚੇ ਕਈ ਜੀ।
ਹੂੰ। ਠੀਕ ਹੈ ਬਾਈ।
ਹਾਂਜੀ।
ਇਹ ਚੰਗੀ ਗੱਲ ਆ। ਤੇ ਬਾਬਾ ਜੀ ਫਿਰ ਕੀ ਸੀ ਵੀ ਅਲੱਗ ਲਾਈਨ ਦਾ ਚਲੋ ਸਾਡੇ ਕੋਲ ਚੱਲਿਆ, ਜਿਵੇਂ ਬਾਬਾ ਜੀ ਕੋਲ ਜ਼ਿਆਦਾਤਰ ਹਰਸ਼ ਦੀਆਂ ਬੱਚੀਆਂ ਨੇ ਵੀਰੇ।
ਹਾਂਜੀ, ਬਾਬਾ ਜੀ ਕੋਲੇ ਜੀ ਹਰਸ਼ ਦੀਆਂ ਸੀਗੀਆਂ ਤਿੰਨ ਚਾਰ ਵਛੇਰੀਆਂ।
ਜੀ।
ਉਹ ਫਿਰ ਉਹਨਾਂ ਨੂੰ ਮੰਨ ਲਓ ਹਰਸ਼ ਤਾਂ ਛੱਡ ਨਹੀਂ ਸੀ ਸਕਦੇ ਉਹਨਾਂ 'ਤੇ ਜੀ।
ਹੂੰ ਹੂੰ ਹੂੰ।
ਉਹ ਫਿਰ ਉਹਨਾਂ ਨੇ ਅਲੱਗ ਲਾਈਨ ਕਰਕੇ ਵੀ ਚਲੋ ਇਹ ਦੇਵਲੀ ਲਾਈਨ ਦਾ, ਉਹ ਤੂਫਾਨ ਲਾਈਨ ਦਾ ਸੀ ਹਰਸ਼ ਜੀ, ਅਤੇ ਇਸ ਕਰਕੇ ਲੈ ਕੇ ਗਏ ਸੀ।
ਹਾਂਜੀ ਹਾਂਜੀ।
ਫਿਰ ਉਹਨਾਂ ਨੇ ਉਹ ਸਾਰੀਆਂ ਘੋੜੀਆਂ ਗੱਭਣ ਕਰਵਾ ਲਈਆਂ ਸੀ ਜੀ ਆਪਣਾ ਜਾਫਰ ਤੋਂ।
ਠੀਕ ਹੈ ਵੀਰੇ। ਠੀਕ ਹੈ ਬਾਈ।
ਹਾਂਜੀ।
ਨਹੀਂ ਬਹੁਤ ਚੰਗਾ ਕੰਬੀਨੇਸ਼ਨ ਬੈਠਾ ਵੀਰੇ ਉਹਨਾਂ ਦਾ।
ਹਾਂਜੀ ਹਾਂਜੀ।
ਤੇ ਬਾਬਾ ਜੀ ਨਾਲ ਵੀਰੇ ਤੁਹਾਡਾ ਪ੍ਰੇਮ ਵੀ ਬਹੁਤ ਆ, ਜਿਵੇਂ ਹਰਸ਼ ਵੀ ਇੱਥੇ ਕੁਛ ਟਾਈਮ ਰਹਿ ਕੇ ਗਿਆ।
ਹਾਂਜੀ, ਹਰਸ਼ ਕੁਛ ਹੋ ਗਿਆ ਸੀਗਾ ਜੀ ਦਿੱਕਤ ਉਹਨੂੰ, ਫਿਰ ਉੱਥੇ ਕੋਈ ਡਾਕਟਰ ਦਾ ਪ੍ਰਬੰਧ ਹੈ ਨਹੀਂ ਇੰਨਾ ਜੀ, ਇੱਥੇ ਇਲਾਜ ਵਾਸਤੇ ਆਇਆ ਸੀ, ਠੀਕ ਹੋ ਗਿਆ ਸੀ, ਹਾਂਜੀ।
ਅੱਛਾ ਜੀ। ਠੀਕ ਹੈ ਵੀਰੇ। ਜੇ ਜਿਹੜਾ ਨੁਕਰਾ ਬਾਈ ਦੱਸ ਰਿਹਾ ਵੀ ਚਾਰ ਦੰਦ ਲੱਗੀ ਜਾਂਦਾ, ਉਹ ਉਹ ਵੀ ਆਪਣੇ ਕੋਲੋਂ ਹੀ ਬੱਚਾ ਗਿਆ ਸੀ ਵੀਰੇ?
ਹਾਂਜੀ। ਹਾਂਜੀ, ਉਹ ਬੱਚਾ ਗਿਆ ਸੀ ਜੀ, ਉਦੋਂ ਮੇਰੇ ਕੋਲ ਸੀਗਾ ਦੋ ਕੁ ਸਾਲ ਦੇ ਕਰੀਬ, ਜਦੋਂ ਜੇ ਬੀ ਬਾਈ ਲੈ ਕੇ ਗਿਆ ਜੀ। ਪਹਿਲਾਂ ਬਾਬਾ ਜੀ ਕੋਲੇ ਚਲਿਆ ਗਿਆ ਸੀ, ਉੱਥੋਂ ਮੈਂ ਲਿਆਇਆ ਸੀ ਉਹਨੂੰ।
ਠੀਕ ਹੈ ਵੀਰੇ।
ਉਹਦੇ ਵੀ ਬੱਚੇ ਮੰਨ ਲਓ ਚਾਰ ਪੰਜ ਘੋੜੀਆਂ ਤੇ ਆ ਗਏ, ਵਧੀਆ ਸੋਹਣਾ ਰਿਜ਼ਲਟ ਆਇਆ ਘੋੜੇ ਦਾ ਜੀ।
ਠੀਕ ਹੈ ਵੀਰੇ।
ਬਾਕੀ ਹੁਣ ਕੁਛ ਘੋੜੀਆਂ ਇਹ ਤੋਂ ਗੱਭਣ ਨੇ ਜੀ ਪੰਦਰਾਂ ਵੀਹ, ਉਹ ਅੱਗੇ ਸੂ ਪੈਣਗੀਆਂ, ਚੰਗਾ ਰਿਜ਼ਲਟ ਆਊ ਘੋੜੇ ਦਾ ਇਹਦਾ ਵੀ।
ਠੀਕ ਹੈ ਵੀਰੇ।
ਹੁਣ ਵੀ ਬੱਚੇ ਜਿਹੜੇ ਆਏ ਨੇ ਚਾਰ ਪੰਜ, ਬਹੁਤ ਸੋਹਣੇ ਆਏ ਨੇ ਜੀ, ਹਾਈਟ ਦੇ ਵੀ, ਹੱਡਾਂ ਪੈਰਾਂ ਦੇ ਬਹੁਤ ਖੁੱਲ੍ਹੇ ਆ ਜੀ।
ਹੂੰ। ਠੀਕ ਹੈ ਬਾਈ। ਚਲੋ ਤੁਹਾਡਾ ਏਰੀਆ ਜਿਵੇਂ ਬਾਈ ਇੱਕ ਆ, ਇੱਕ ਨੁਕਰਾ ਵੀ ਹੋ ਗਿਆ ਤੇ ਜਾਫਰ ਤਾਂ ਹੈਗੀ ਪਹਿਲਾਂ ਹੀ ਮਸ਼ਹੂਰ ਆ ਘੋੜਾ, ਤੇ ਦੂਜਾ ਘਰੇ ਹੀ ਖੜੇ ਨੇ, ਹਾਂ, ਤੇ ਦੂਜਾ ਦੁੱਲਾ ਹੋ ਗਿਆ ਲੈ ਜਾਂਦਾ।
ਹਾਂਜੀ। ਹਾਂਜੀ, ਕੋਈ ਨਹੀਂ, ਇਹ ਵੀ ਆਪਣੇ ਘਰ ਹੀ ਖੜ੍ਹੇ ਆ ਜੀ। ਹਾਂਜੀ। ਹਾਂਜੀ।
ਚਲੋ ਵੀਰੇ ਏਰੀਏ ਨੂੰ ਨਾ ਬਹੁਤ ਮਤਲਬ ਬੈਨੀਫਿਟ ਮਿਲ ਜਾਂਦਾ ਉਹ ਚੀਜ਼ ਦਾ ਵੀਰੇ।
ਹਾਂਜੀ, ਫਾਇਦਾ ਹੀ ਆ ਜੀ ਇਲਾਕੇ 'ਚ ਹੋਈ ਚੀਜ਼ ਦਾ ਜੀ।
ਹੂੰ, ਕਿਉਂਕਿ ਜਾਫਰ ਦੀਆਂ ਬੱਚੀਆਂ ਬਛੇਰੇ ਮੈਂ ਆਪ ਦੇਖਿਆ ਵੀ ਬਹੁਤ ਚੰਗੇ ਰੇਟ ਤੇ ਵਿਕਿਆ ਬਾਈ।
ਹਾਂਜੀ।
ਹੂੰ, ਤੇ ਬਾਈ ਇੱਕ ਗੱਲ ਮੈਂ ਹੋਰ ਦੇਖਿਆ ਵੀ ਜਿਹੜੇ ਅੱਜ ਕੱਲ੍ਹ ਜਿਹੜੇ ਹਾਰਸ ਲਵਰ ਆ ਨਾ ਜ਼ਿਆਦਾਤਰ ਵੀ ਇੱਕ ਹੈਲਟਰ ਪਾ ਕੇ ਘੋੜੀ ਦਿਖਾਉਣ ਹੀ ਜਾਣਦੇ ਹੁੰਦੇ ਵੀ ਸਵਾਰੀ ਨਹੀਂ। ਤੇ ਤੁਹਾਡੀ ਬਾਈ ਸਵਾਰੀ ਦੇ ਕਿੱਸੇ ਮੈਂ ਸੁਣਦਾ ਵੀ ਆਇਆ ਵੀ ਬਾਈ ਜਿਹੜਾ ਵੀ ਜਿਹੋ ਜਿਹਾ ਦੀਪ ਸੰਘਣ ਸਵਾਰ ਆ ਵੀ ਉਹੋ ਜਿਹਾ ਕੋਈ ਜੰਮਣਾ ਨਹੀਂ ਮੁੜ ਕੇ, ਵੀ ਦੇਖਣਾ ਨਹੀਂ ਕਿਸੇ ਨੇ ਬਾਈ।
ਹਾਂਜੀ।
ਤੇ ਉਹ ਨਾਭਾ ਮੰਡੀ ਵਾਲਾ ਬਾਈ ਕਿੱਸਾ ਜ਼ਰੂਰ ਸੁਣਾਓ, ਨਾਭੇ ਮੰਡੀ ਜਿਹੜਾ ਤੁਸੀਂ ਨੇ ਮਤਲਬ ਵੀ ਪੂਰੀ ਅੜਬ ਘੋੜੀ ਸੈੱਟ ਕਰੀ ਸੀ ਜੀ।
ਹਾਂਜੀ। ਨਾਭੇ ਮਿੱਤਰੀ ਸੀ ਜੀ ਸਾਡੇ ਐਸ ਐਚ ਓ ਗੁਰਮੀਤ ਸਿੰਘ, ਉਹਨਾਂ ਕੋਲ ਸੀ ਘੋੜੀ ਜੀ।
ਹਾਂਜੀ। ਠੀਕ ਹੈ ਜੀ।
ਉਹ ਕਹਿੰਦੇ ਵੀ ਘੋੜੀ 'ਤੇ ਕੋਈ ਬੈਠ ਨਹੀਂ ਸਕਦਾ ਇਹਦੇ 'ਤੇ ਬਈ ਮੇਰੇ ਤੋਂ ਬਿਨਾਂ।
ਹਾਂ।
ਉਸ ਘੋੜੀ 'ਤੇ ਚੜ੍ਹੇ ਸੀ ਜੀ ਸ਼ਰਤ ਲਾ ਕੇ।
ਅੱਛਾ ਜੀ। ਠੀਕ ਹੈ ਬਾਈ।
ਹਾਂਜੀ, ਫਿਰ ਉਹ ਚੜ੍ਹ ਕੇ ਤੋਰੀ ਵੀ ਅਤੇ ਲਗਾਮ ਵੀ ਕੱਢਤਾ ਸੀ ਉਹਦਾ ਜੀ, ਬਿਨਾਂ ਲਗਾਮ ਤੋਰੀ ਸੀ।
ਹਾਂ ਹਾਂ, ਉਹ ਦੱਸਦੇ ਸੀ, ਕਹਿੰਦੇ ਵੀ ਇੱਕ ਵਾਰ ਤਾਂ ਅੜਬ ਜੀ।
ਹਾਂਜੀ, ਕਾਫੀ ਟਾਈਮ ਹੋ ਗਿਆ ਉਸ ਗੱਲ ਨੂੰ ਜੀ।
ਹੂੰ। ਨਹੀਂ ਮੈਂ
ਉਦੋਂ ਸਰੀਰ ਦੀ ਫਿਟਨੈਸ ਵਧੀਆ ਸੀ, ਹੁਣ ਤਾਂ ਥੋੜ੍ਹਾ ਜਿਹਾ weight ਜ਼ਿਆਦਾ ਹੋ ਗਿਆ ਜੀ, ਚੜ੍ਹਦੇ ਘੱਟ ਆ।
ਹੂੰ <laughs> ਨਾ ਸਰੀਰ ਤਾਂ ਹੁਣ ਵੀ ਦੱਸਦਾ। ਤੇ ਬਾਈ ਤੁਹਾਡੇ ਚਰਚ ਤਾਂ ਸੀ, ਕਿਉਂਕਿ ਆਪਣਾ ਤਕਰੀਬਨ ਏਰੀਆ ਇੱਕੇ ਪੈ ਗਿਆ ਹਨਾ, ਕਹਿੰਦੇ ਵੀ ਲੋਕ ਨਾ ਇੱਕ ਘੋੜਾ ਲਿਜਾਣ ਤੋਂ ਡਰਦੇ ਹੁੰਦੇ ਆ, ਬਾਈ ਦੀਪ ਇੱਕ ਛੋਟੇ ਟੈਂਪੂ 'ਚ ਦੋ ਦੋ ਘੋੜੇ ਪਾ ਕੇ ਵਿਚਾਲੇ ਖੜ ਜਾਂਦਾ ਸੀ ਉਹਨਾਂ ਦੇ।
ਹਾਂਜੀ। ਹਾਂਜੀ। ਹਾਂ, ਦੋ ਲੈ ਜਾਂਦੇ ਆ, ਤਰੀਕੇ ਨਾਲ ਬੰਨੇ ਹੋਣ ਜੀ, ਕੋਈ ਦਿੱਕਤ ਨਹੀਂ ਜੀ।
ਠੀਕ ਆ ਬਾਈ। ਨਹੀਂ
ਹਾਂ, ਬਾਕੀ ਜੇ ਕੋਈ ਨਾ ਮਤਲਬ ਤਰੀਕੇ ਸਿਰ ਬੰਨੇ ਹੋਣ, ਸੱਟ ਫੇਟ ਖਾ ਜਾਂਦੇ ਆ ਜੀ।
ਹੂੰ, ਨਹੀਂ ਬਾਈ ਆਪ ਸੁਣਿਆ ਮੈਨੇ।
ਬਾਕੀ ਜੇ ਕੋਈ ਜਾਣਕਾਰ ਆ ਬੰਦਾ, ਉਹ ਚੜ੍ਹਾ ਸਕਦਾ ਜੀ, ਕੋਈ ਐਡੀ ਗੱਲ ਨਹੀਂ।
ਹੂੰ, ਠੀਕ ਆ ਬਾਈ।
ਹਾਂ ਜੀ।
ਹੂੰ, ਨਹੀਂ ਦਿਲ ਵੀ ਚਾਹੀਦਾ ਬਾਈ, ਦੋ ਘੋੜਿਆਂ ਦੇ ਵਿਚਾਲੇ ਖੜ ਕੇ ਜਾਣਾ ਬਾਈ ਬਹੁਤ ਮੁਸ਼ਕਲ ਹੋ ਜਾਂਦਾ ਜੀ।
ਹਾਂਜੀ ਹਾਂਜੀ।
ਨਹੀਂ ਅਗਲਾ ਰੱਸੇ ਛੱਡ ਕੇ ਭੱਜ ਜਾਂਦੇ ਅੱਜ ਕੱਲ੍ਹ। ਮੈਂ ਹਾਂ, ਖਰੀਦਣ ਲੱਗੇ ਵੀ ਦਿਲ ਚਾਹੀਦਾ, ਇਹਨੂੰ ਰੱਖਣ ਲੱਗੇ ਵੀ ਦਿਲ ਚਾਹੀਦਾ।
ਦਿਲ ਤਾਂ ਚਾਹੀਦਾ ਹੀ ਹੈ ਜੀ ਇਸ ਜਾਨਵਰ ਨੂੰ ਫੜਨ ਲੱਗੇ। ਹਾਂ ਹਾਂਜੀ। ਹਾਂਜੀ।
ਠੀਕ ਆ ਬਾਈ। ਬਾਈ ਜਿਵੇਂ ਹੁਣ ਤਾਂ ਚਲੋ ਬਹੁਤ ਨਵੇਂ ਬੰਦੇ ਆ ਗਏ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਇਕੱਲਾ ਸ਼ੋਅ ਕੁਆਲਿਟੀ ਦਾ ਸ਼ੌਕ ਆ ਵੀ ਰਾਈਡਿੰਗ ਦਾ ਸ਼ੌਕ ਨਹੀਂ ਹਨਾ ਜਿਵੇਂ।
ਹਾਂ, ਚੜ੍ਹਨ ਦਾ ਬਹੁਤ ਘੱਟ ਆ ਜੀ, ਮੰਨ ਲਓ ਕੁਛ ਬੰਦੇ ਹੀ ਚੜ੍ਹਦੇ ਨੇ ਹੁਣ ਜੀ, ਜ਼ਿਆਦਾਤਰ ਬਸ ਇੱਕ ਪ੍ਰਦਰਸ਼ਨੀ ਦਾ ਹੀ ਕਾਰਨ ਬਣ ਕੇ ਰਹਿ ਗਿਆ ਘੋੜਾ ਜੀ।
ਹੂੰ ਹੂੰ, ਜ਼ਮਾਨਾ ਆ ਗਿਆ ਬਾਈ। ਹੂੰ, ਪਹਿਲਾਂ ਤਾਂ ਬਾਈ ਮੰਡੀਆਂ ਦੇ ਉੱਪਰ ਜਦੋਂ ਸ਼ਾਮ ਦਾ ਵੇਲਾ ਹੁੰਦਾ ਸੀ, ਚਾਰ ਪੰਜ ਵੱਜਦੇ ਸੀ, ਹਰ ਇੱਕ ਬੰਦਾ ਆਪਦੀ ਘੋੜੀ ਕੱਢ ਲੈਂਦਾ ਸੀ।
ਰਾਈਟ। ਹਾਂ, ਚੜ੍ਹਦੇ ਸੀ ਉਦੋਂ, ਕੋਈ ਰਸਤੇ ਵੀ ਕੱਚੇ ਹੁੰਦੇ ਸੀ ਜੀ ਪਹਿਲਾਂ। ਹੁਣ ਸਾਰਾ ਮੰਨ ਲਓ ਟਰੈਫਿਕ ਬਹੁਤ ਆ ਸੜਕਾਂ 'ਤੇ ਜੀ, ਕੱਚੇ ਰਸਤੇ ਘੱਟ ਨੇ, ਕੁਛ ਇਹ ਵੀ ਕਾਰਨ ਆ ਜੀ।
ਹਾਂ, ਸਹੀ ਗੱਲ ਹੈ ਵੀਰੇ। ਠੀਕ ਆ ਬਾਈ।
ਹਾਂਜੀ।
ਬਾਈ ਦੀਪ, ਤੁਸੀਂ ਜਿਵੇਂ ਨਵੇਂ ਬੰਦੇ ਬਹੁਤ ਜੋੜਿਆ, ਇੱਕ ਬਾਈ ਆਪਣੇ ਨਾਲ ਜੇਵੀ ਵੀ ਬੈਠਿਆ ਹਨਾ, ਤੇ ਨਵੇਂ ਬੰਦਿਆਂ ਨੂੰ ਬਾਈ ਕੀ ਸੇਧ ਦੇਣਾ ਚਾਹੋਗੇ, ਕਿਉਂਕਿ ਤੁਹਾਡਾ ਸਤਾਈ ਅਠਾਈ ਸਾਲ ਦਾ ਸਫ਼ਰ ਹੋ ਗਿਆ, ਤੁਸੀਂ ਬਹੁਤ ਉਤਰਾਅ ਚੜ੍ਹਾਅ ਦੇਖਿਆ ਬਾਈ ਇਸ ਕਿੱਤੇ ਦੇ ਵਿੱਚ।
ਹਾਂਜੀ। ਹਾਂਜੀ।
ਤੇ ਇੱਕ ਮੈਂ ਤੁਹਾਡੀ ਇਹ ਗੱਲ ਤੋਂ ਮਤਲਬ ਬਹੁਤ ਖੁਸ਼ ਹਾਂ ਵੀ ਆਪਣੇ ਦੁੱਲੇ ਵਾਸਤੇ ਬਹੁਤ ਵੱਡੇ ਵੱਡੇ ਆਫਰ ਆਇਆ, ਮੈਨੂੰ ਵੀ ਉਹ ਗੱਲ ਦਾ ਪਤਾ ਹਨਾ।
ਹਾਂਜੀ।
ਤੇ ਤੁਸੀਂ ਕਿਹਾ ਵੀ ਨਹੀਂ ਵੀ ਸ਼ੌਂਕ ਆ ਵੀ ਪਰਮਾਤਮਾ ਨੇ ਐਡੀ ਨਿਆਬ ਚੀਜ਼ ਬਖਸ਼ੀ ਆ ਵੀ ਇਹ ਮੇਰੇ ਘਰੇ ਹੀ ਰਹੂਗਾ ਹਨਾ।
ਹਾਂਜੀ।
ਤੇ ਇਸ ਸ਼ੌਂਕ ਨੂੰ ਬਾਈ ਤੁਸੀਂ ਕੀ ਅੱਗੇ ਕਹਿਣਾ ਚਾਹੋਗੇ ਜਿਹੜੇ ਨਵੇਂ ਦੋਸਤ ਇਸ ਸ਼ੌਂਕ ਨੂੰ ਕਰਨਾ ਚਾਹੁੰਦੇ, ਘੋੜਿਆਂ 'ਚ ਆਉਣਾ ਚਾਹੁੰਦੇ ਆ ਵੀਰੇ?
ਘੋੜਿਆਂ 'ਚ ਆਉਣ ਜੀ, ਬਹੁਤ ਵਧੀਆ ਸ਼ੌਂਕ ਆ।
ਠੀਕ ਹੈ ਬਾਈ।
ਹਾਂ ਜੀ, ਬੁਰੀਆਂ ਆਦਤਾਂ ਤੋਂ ਬਚੇ ਰਹਿੰਦੇ ਆ ਜੀ।
ਠੀਕ ਹੈ ਬਾਈ।
ਇੱਧਰ ਘੋੜੇ ਨਾਲ ਆਪਣਾ ਰਾਈਡਿੰਗ ਵੀ ਕਰਨ ਜੀ, ਬਾਕੀ ਚਲੋ ਕਮਾਈ ਦਾ ਸਾਧਨ ਵੀ ਹੈਗਾ ਜੀ।
ਹੂੰ ਨਹੀਂ, ਕਈ ਬੰਦੇ ਨਾ ਪਹਿਲਾਂ ਹੀ ਕਮਾਈ ਸੋਚ ਲੈਂਦੇ ਬਾਈ।
ਹਾਂਜੀ।
ਜਿਵੇਂ ਹੁਣ ਤੁਹਾਡੇ ਸਤਾਈ ਅਠਾਈ
ਕਮਾਈ ਤਾਂ ਚਲੋ ਲੈ ਕੇ ਆਉਣਗੇ ਜੀ, ਸੇਵਾ ਕਰਨਗੇ ਉਹਦੀ ਫੇਰ ਹੀ।
ਹਾਂ ਫੇਰ ਆਊਗੀ।
ਹਾਂ ਜੀ, ਬਾਕੀ ਚਲੋ ਪ੍ਰਮਾਤਮਾ ਦੇ ਹੱਥ ਵੱਸ ਹੁੰਦਾ ਕੀ ਕਰਮਾਂ 'ਚ ਲਿਖਿਆ ਬੰਦੇ ਦੇ।
ਹਾਂ ਬਿਲਕੁਲ ਸਿਆਣੀ ਗੱਲ ਆ ਬਾਈ।
ਹਾਂਜੀ।
ਨਹੀਂ, ਕਈ ਬੰਦੇ ਹੁਣ ਬਾਈ ਦੇਖ ਲੈਂਦੇ ਹੋਣਗੇ ਵੀ ਬਾਈ ਦੀਪ ਦਾ ਭਾਈ ਦੁੱਲਾ ਫੜਿਆ ਹੋਇਆ ਹੱਥ 'ਚ ਬਾਗਾਂ ਨੇ, ਪਰ ਦੁੱਲੇ ਪਿੱਛੇ ਘਾਲਣਾ ਨਹੀਂ ਦੇਖਦੇ ਘਾਲੀ ਹੋਈ ਵੀ ਕਿੰਨਾ ਕੁ ਸਮਾਂ ਲੱਗ ਗਿਆ, ਕਿੰਨਾ ਸਫ਼ਰ ਲੱਗ ਗਿਆ ਬਾਈ।
ਹਾਂਜੀ। ਹਾਂਜੀ।
ਸਹੀ ਗੱਲ ਆ ਬਾਈ। ਲਓ ਵੀ ਮਿੱਤਰੋ, ਬਾਈ ਦੀਪ ਸਾਂਗਣ ਨਾਲ ਅੱਜ ਗੱਲਬਾਤ ਕਰਾਈ ਆ ਤੇ ਬਾਈ ਮਤਲਬ ਸੋਸ਼ਲ ਮੀਡੀਆ ਤੋਂ ਥੋੜਾ ਦੂਰ ਹੀ ਰਹਿੰਦੇ ਆ, ਪਰ ਫਿਰ ਵੀ ਬਾਈ ਜਤਿੰਦਰ ਦੇ ਕਹਿਣ ਤੇ ਬਾਈ ਨੇ ਇੰਟਰਵਿਊ ਦਿੱਤੀ ਆ, ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰਾਈਆਂ। ਆਉਣ ਵਾਲੇ ਟਾਈਮ 'ਚ ਤੁਹਾਨੂੰ ਦੁੱਲਾ ਵੀ ਆਪਾਂ ਦਿਖਾਵਾਂਗੇ, ਥੋੜਾ ਮੌਸਮ ਸਹੀ ਹੋ ਜੇ। ਤੁਹਾਨੂੰ ਵੀਡੀਓ ਕਿਵੇਂ ਲੱਗੀ? ਤੇ ਆਪਣਾ ਲਿਵਿੰਗ ਲੈਜੈਂਡ ਜਾਫਰ ਬਹੁਤ ਟੌਪ ਦੇ ਬੱਚੇ ਆ ਰਿਹਾ ਤੇ ਮਾਣ ਵਾਲੀ ਗੱਲ ਆ ਵੀ ਆਪਣੇ ਪੰਜਾਬ 'ਚ ਘੋੜਾ ਆ ਗਿਆ, ਉਹ ਪਟਿਆਲੇ ਜ਼ਿਲ੍ਹੇ 'ਚ ਆ ਗਿਆ ਬਾਈ। ਸਟੱਡ ਸਰਵਿਸ ਉਹਦੀ ਓਪਨ ਆ ਤੇ ਬਿਲਕੁਲ ਜੈਨੂਅਨ ਫੀਸ ਆ ਇਕਵੰਜਾ ਹਜ਼ਾਰ, ਕਿਉਂਕਿ ਬਾਈ ਜਿਹੜੇ ਆਪਣੇ ਜਾਫਰ ਨਾਲ ਦੇ ਘੋੜੇ ਜੇ ਆਪਾਂ ਗੱਲ ਕਰੀ, ਉਹ ਉਹ ਲੈਵਲ ਦੇ ਘੋੜੇ ਉਹਨਾਂ ਦੇ ਲੱਖ ਡੇਢ ਲੱਖ ਆਮ ਹੋਈ ਪਈ ਆ ਵੀਰੇ ਫੀਸ ਜੀ।
ਹਾਂਜੀ।
ਤੇ ਸਟੱਡ ਸਰਵਿਸ ਓਪਨ ਆ ਬਾਈ ਜੇਵੀ ਕੋਲ ਆ, ਮੈਂ ਨੰਬਰ ਵੀਰ ਦਾ ਦੇਤਾ। ਤੇ ਦੂਜਾ ਨੁਕਰਾ ਬਾਈ ਬਾਦਲਗੜ੍ਹ ਵਾਲੇ ਦਾ, ਬਾਦਲਗੜ੍ਹ ਵਾਲਾ ਘੋੜਾ, ਉਹ ਘੋੜਾ ਬਾਈ ਟੌਪ ਦੀਆਂ ਚੀਜ਼ਾਂ ਪੈਦਾ ਕੀਤੀਆਂ ਨੇ, ਉਸ ਘੋੜੇ ਦਾ ਖੂਨ ਆ ਬਾਈ ਕੋਲੇ। ਤੇ ਸਟੱਡ ਸਰਵਿਸ ਦੋਵਾਂ ਦੀ ਓਪਨ ਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਵਾਸਤੇ। ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਦਰਸ਼ਕੋ।